ਪੰਜਾਬ 'ਚ ਭਾਜਪਾ ਲਈ ਕਾਂਗਰਸ ਕੋਈ ਚੈਲੰਜ ਹੈਗਾ?
ਕਾਂਗਰਸ ਨੇ ਤਾਂ ਵੱਡੇ ਵੱਡੇ ਸਾਡੇ ਤੇ ਜ਼ੁਲਮ ਕੀਤੇ, ਸਾਡੇ ਗੁਰੂ ਘਰ ਤੇ ਹਮਲਾ ਕੀਤਾ, ਕਿੰਨੀਆਂ ਉਹਨਾਂ ਨੇ ਹੱਤਿਆਵਾਂ ਕੀਤੀ, ਸਿੱਖਾਂ ਨੂੰ ਕਿੰਨਾ ਟਾਇਰਾਂ 'ਚ ਪਾ ਪਾ ਕੇ ਸਾਡੇ।
ਦਸ ਸਾਲ modi ਸਰਕਾਰ ਦਾ ਰਾਜ ਰਿਹਾ ਤਾਂ ਉਹਨਾਂ ਬੰਦਿਆਂ ਨੂੰ ਫਾਂਸੀ ਦੇ ਦੇਣੀ ਚਾਹੀਦੀ ਸੀ।
ਤੇ ਕਾਂਗਰਸ ਨੇ ਤੁਸੀਂ ਵੀ modi ਕੁਰਸੀ ਤੇ ਬੈਠਾ ਹੈ ਨਾ, ਪਾਕਿਸਤਾਨ ਕੰਨ ਤੇ ਪਾਇਆ ਨਹੀਂ ਰੜਕ ਰਿਹਾ।
ਹੂੰ
ਪਾਕਿਸਤਾਨ ਦੀ ਤੋਪਾਂ ਦਾ ਮੂੰਹ ਇੱਧਰ ਹੁੰਦਾ ਸੀ, ਹੁਣ ਉੱਧਰ ਹੀ ਹੈ।
ਚੀਨ ਵਾਲੇ ਤਾਂ ਤਾਂ ਚੜੇ ਆਉਂਦੇ ਆ। ਕਿਸਾਨ ਖੁਸ਼ ਨਹੀਂ ਨਜ਼ਰ ਆ ਰਹੇ, ਤੁਹਾਡਾ ਥਾਂ ਥਾਂ ਵਿਰੋਧ ਹੋ ਰਿਹਾ, hans raj hans ਦਾ ਸਭ ਤੋਂ ਵੱਧ ਵਿਰੋਧ ਹੋ ਰਿਹਾ।
ਕਾਨੂੰਨ ਬਣ ਜਾਂਦਾ ਵੋਟ ਨਾਲ, ਤੇ ਲੜਕੇ ਚੁਣਾਵ ਸਰਕਾਰ ਬਣਾ ਲੈਣ ਔਰ ਆਪਦੀ ਮਰਜ਼ੀ ਜੋ ਕਰ ਲੈਣ।
ਹੂੰ ਜੇ ਸਵਾਲ ਕਰਨਾ ਚਾਹੁੰਦੇ ਨੇ, ਸਵਾਲ ਕਰਨ ਦਾ ਤੇ ਹੱਕ ਹੈ।
ਕੀ ਸਵਾਲ ਮੈਂ ਮੇਰੇ ਨਾਲ ਕਰਾ ਦਿਓ ਬਿਠਾ ਕੇ ਸਵਾਲ ਕੀ ਕਰ। ਮੈਂ ਕਹਿੰਦਾ ਰਾਜੇਵਾਲ ਨੂੰ ਜਵਾਬ ਨਹੀਂ ਆਉਂਦਾ ਮੇਰੇ ਸਾਹਮਣੇ। ਰਾਜੇਵਾਲ ਸਾਹਿਬ ਕਹਿੰਦੇ ਸੀ ਮੈਂ ਮੁੱਖ ਮੰਤਰੀ ਬਣਨਾ ਹੈ, ਜ਼ਮਾਨਤ ਵੀ ਨਹੀਂ ਬਚੀ ਸਰਦਾਰ ਜੀ ਦੀ। ਦੱਸੋ,
ਕਿਸਾਨ ਇੱਕ ਇਹ ਕਹਿ ਰਹੇ, ਕਹਿੰਦੇ ਸਾਨੂੰ ਭਾਜਪਾ ਨੇ ਦਿੱਲੀ ਨਹੀਂ ਜਾਣ ਦਿੱਤਾ, ਹੁਣ ਅਸੀਂ ਤੁਹਾਨੂੰ ਪੰਜਾਬ 'ਚ ਪਿੰਡਾਂ 'ਚ ਕਿਉਂ ਵੜਨ ਦਈਏ? ਕਹਿੰਦੇ ਏਡੀ ਏਡੀ ਕਿੱਲਾਂ ਲਾਤੀਆਂ ਤੁਸੀਂ, ਸ਼ੁਭਕਰਨ ਮਾਰ ਦਿੱਤਾ ਗੋਲੀ ਮਾਰ ਕੇ।
ਦੇਖੋ ਗੱਲ ਸੁਣੋ, ਗੱਲ ਸੁਣੋ ਮੇਰੀ ਇੱਕ
ਲਖੀਮਪੁਰ ਦੇ ਵਿੱਚ ਤਾਂ ਤੁਹਾਡੇ ਭਾਜਪਾ ਦੇ ਟੈਨੀ ਨੇ ਕਾਰ ਉੱਪਰ ਚੜਾ ਕੇ ਅੱਠ ਬੰਦੇ ਮਾਰ ਦਿੱਤੇ। ਆਪ ਨੇ ਇੱਕ ਨਾਰਾ ਦਿੱਤਾ, ਕਹਿੰਦੇ ਜ਼ੁਲਮ ਦਾ ਜਵਾਬ ਵੋਟ ਨਾਲ।
ਹੂੰ ਕੇਜਰੀਵਾਲ ਸਾਹਿਬ ਇਹ ਤਾਂ ਇੰਨੇ ਝੂਠੇ ਬੰਦੇ ਨੇ, ਕਸਮਾਂ ਖਾ ਜਾਂਦੇ।
ਕਿਹੜਾ ਜ਼ੁਲਮ ਮਹਿਸੂਸ ਹੁੰਦਾ ਉਹਨਾਂ ਨੂੰ?
ਕਹਿੰਦੇ ਸੀ ਮੇਰੇ ਬੱਚਿਆਂ ਦੀ ਕਸਮ ਹੈ, ਮੈਂ ਕਾਂਗਰਸ ਦੇ ਨਾਲ ਕਦੇ ਸਰਕਾਰ ਜਾਂ ਕਾਂਗਰਸ ਨਾਲ ਨਹੀਂ ਮਿਲੂੰ।
ਇਹ ਕਹਿੰਦੇ ਨੇ ਪੰਜਾਬ 'ਚ ਤੇਰਾਂ ਜ਼ੀਰੋ, ਆਪ ਤੇਰਾਂ ਤੇ ਬਾਕੀ ਜ਼ੀਰੋ ਰਹੇਗਾ।
ਜਦੋਂ ਵਿਧਾਨ ਸਭਾ 'ਚ ਬੋਲਦਾ ਉਦੋਂ ਪਤਾ ਲੱਗ ਜਾਂਦਾ ਹੈ ਤਾਂ ਕਲਾਕਾਰ ਨਾਟਕਕਾਰ ਹੈ। ਵਿਧਾਨ ਸਭਾ 'ਚ ਸੀਐਮ ਕਦੇ ਇਸ ਤਰ੍ਹਾਂ ਨਹੀਂ ਗੱਲ ਕਰਦਾ ਹੁੰਦਾ, ਲੋਕੀ ਦੇਖਦੇ ਨੇ।
ਹੂੰ ਕਹਿੰਦੇ ਮੈਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ, ਕਿਸੇ ਨੇ ਪਹਿਲਾਂ ਕੀਤੀ ਨਹੀਂ। ਕਹਿੰਦੇ
ਅੱਖਾਂ 'ਚ ਅੱਖ ਪਾ ਕੇ ਆਸ ਕੀ ਕਰਨੀ ਹੈ ਕਿ ਪੰਜਾਬ ਦਾ ਵਿਕਾਸ ਕਰਨਾ ਹੈ।
ਇਸ ਵਾਰ ਤੇ ਸਟੇਜਾਂ ਤੇ ਗੱਲ ਕਹੀ ਜਾ ਰਹੀ ਵੀ ਭਾਜਪਾ ਜੇ ਤੀਜੀ ਵਾਰ ਆਉਂਦੀ ਤੇ ਈਵੀਐਮ ਦਾ ਕਮਾਲ ਹੋਏਗਾ।
ਹੁਣ ਕਹਿੰਦੇ ਜੀ ਇੰਜੈਕਸ਼ਨਾਂ ਦੇ ਪਿੱਛੇ ਲੱਗੇ ਹੈ ਜੀ, modi ਨੇ ਇੰਜੈਕਸ਼ਨ ਲਾਏ ਤੇ ਬੰਦੇ ਮਰਦੇ ਹੈ ਜੀ।
ਹੂੰ
ਜਿਹੜਾ ਮਰ ਜਾਂਦਾ ਇੱਕ ਦੀ ਟੀਕਾ ਲਾਇਆ ਸੀ ਇਹਨੇ।
ਭਾਜਪਾ ਨੇ ਸਾਰੇ ਇਕੱਠੇ ਕਰ ਲਏ, ਕੀ ਤੁਹਾਡੇ ਕੋਲ ਗਿੱਦੜ ਸਿੰਘ ਕਿਹੜੀ ਚੀਜ਼ ਹੈ ਭਾਜਪਾ ਕੋਲ? ਰਵਨੀਤ ਬਿੱਟੂ ਕਾਂਗਰਸ ਦਾ ਪੰਜਾਬ ਦਾ ਵੱਡਾ ਚਿਹਰਾ ਸੀ, ਉਹ ਵੀ ਲੈ ਲਿਆ, ਕੈਪਟਨ ਸਾਹਿਬ ਲੈ ਲਿਆ, ਉਹਨਾਂ ਦੀ ਵਾਈਫ ਲੈ ਲਈ।
ਭਾਰਤੀ ਜਨਤਾ ਪਾਰਟੀ ਦੇ ਵਿਚਾਰਾਂ 'ਚ ਗੁਣ ਹੈ, ਇਸ ਕਰਕੇ ਆ ਰਹੇ ਨੇ, ਕੋਈ ਸਾਡੇ ਕੋਲ ਜਾਦੂ ਨਹੀਂ ਹੈ।
ਹੂੰ ਹੂੰ ਕਾਂਗਰਸ ਵਾਲੇ ਕਹਿੰਦੇ ਇਹਨਾਂ ਕੋਲ ਈਡੀ ਹੈ, ਇਹਨਾਂ ਕੋਲ ਐਨਆਈਏ ਹੈ, ਇਹਨਾਂ ਕੋਲ ਸੀਆਈਡੀ ਹੈ, ਇਹਨਾਂ ਕੋਲ ਪੁਲਿਸ ਹੈ, ਤਾਂ ਬੰਦੇ ਡਰਦੇ ਜਾ ਰਹੇ। ਪੰਜਾਬ 'ਚ ਬੋਰਡ ਲੱਗੇ ਆ, ਤੁਸੀਂ ਦੇਖਿਆ ਹੋਣੇ, ਬਿਆਲੀ ਹਜ਼ਾਰ ਨੌਕਰੀਆਂ, ਬਿਜਲੀ ਮੁਫਤ।
ਇਹ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਬਾਦਲ ਸਾਹਿਬ ਨੇ ਤਾਂ ਇੰਨੀ ਫੋਟੋਆਂ ਲਾਤੀ, ਭਾਂਡਿਆਂ ਦੇ ਉੱਤੇ ਫੋਟੋ ਹੈ, ਜਦੋਂ ਨੂੰਹਾਂ ਬਰਤਨ ਮੰਜਣਗੀਆਂ ਘੁੰਡ ਕੱਢਣਗੀਆਂ, ਇਹਨੂੰ ਪੁੱਛ ਤਾਂ ਕਸਰ ਹੀ ਨਹੀਂ ਛੱਡੀ ਕਿੱਥੇ।
ਹਾਂ ਸਹੀ। ਹੂੰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਮਾਹੌਲ ਜਿਹੜਾ ਹੈ ਉਹ ਪੂਰਾ ਭਖਿਆ ਹੋਇਆ, ਸਾਰੀਆਂ ਸਿਆਸੀ ਪਾਰਟੀਆਂ ਚੋਣ ਮੈਦਾਨ 'ਚ ਨੇ। ਤਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਭਾਜਪਾ ਦਾ ਕੀ ਮਾਹੌਲ ਹੈ, ਕਿੱਦਾਂ ਦੀ ਮਿਹਨਤ ਜਿਹੜੀ ਉਹਨਾਂ ਨੂੰ ਕਰਨੀ ਪੈ ਰਹੀ ਹੈ? ਸਾਡੇ ਨਾਲ ਅੱਜ ਜਿਹੜਾ ਫਿਰੋਜ਼ਪੁਰ ਸੀਟ ਤੋਂ ਅਸੀਂ ਜਿਹੜੀ ਇਹ ਗੱਲਬਾਤ ਕਰਾਂਗੇ, ਭਾਜਪਾ ਦੇ ਸਟੇਟ ਵਾਈਸ ਪ੍ਰੈਜ਼ੀਡੈਂਟ ਸਾਬਕਾ ਵਿਧਾਇਕ ਸੁਰਜੀਤ ਕੁਮਾਰ ਜਿਆਣੀ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਜਿਆਣੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਬਿਲਕੁਲ,
ਕਿਵੇਂ ਜੀ ਮਾਹੌਲ ਫਿਰੋਜ਼ਪੁਰ ਸੀਟ ਦਾ, ਚਰਚਾ ਹੋ ਰਹੀ ਹੈ ਕਾਫੀ, ਕਿੱਦਾਂ ਮਾਹੌਲ?
ਖਾਲੀ ਫਿਰੋਜ਼ਪੁਰ ਸੀਟ ਨਹੀਂ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਵੀ ਮਾਹੌਲ ਅੱਛਾ ਔਰ ਠੀਕ ਹੈ।
ਹੂੰ ਹੂੰ
ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਮਾਹੌਲ ਅੱਛਾ ਔਰ ਠੀਕ ਹੈ।
ਹੂੰ
ਉਹਦਾ ਕਾਰਨ ਹੈ ਕਿ ਲੋਕ ਸਮਝ ਚੁੱਕੇ ਹੈ।
ਹੂੰ
ਅਕਾਲੀ ਦਲ ਨੂੰ ਵੀ ਲੋਕਾਂ ਨੇ ਅਜਮਾ ਲਿਆ ਤੇ ਪਰਤਾ ਲਿਆ, ਆਮ ਆਦਮੀ ਤੋਂ ਦੇਖ ਹੀ ਲਿਆ ਤੇ ਕਾਂਗਰਸ ਨੂੰ ਵੀ ਦੇਖ ਲਿਆ।
ਹੂੰ ਹੂੰ ਹੂੰ
ਤਾਂ ਹੁਣ ਭਾਰਤੀ ਜਨਤਾ ਪਾਰਟੀ ਨੂੰ ਲੋਕ ਅਜਮਾਣਾ ਚਾਹੁੰਦੇ ਨੇ।
ਹੂੰ
ਔਰ ਬਾਕੀ ਭਾਰਤੀ ਜਨਤਾ ਪਾਰਟੀ ਆਪਦੇ ਇਮਤਿਹਾਨ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਨੇ ਜੋ ਵਾਅਦੇ ਕੀਤੇ ਪੂਰੇ ਉਹਦੇ ਵਿੱਚ ਪਾਸ ਹੈ।
ਹੂੰ
ਔਰ ਅੱਜ ਇੱਕ ਗੱਲ ਤਾਂ ਹਰੇਕ ਬੱਚੇ ਬੱਚੇ ਦੇ ਦਿਲ ਦੇ ਵਿੱਚ ਆ ਗਈ ਹੈ ਕਿ ਤੀਸਰੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ modi ਬਣਨਗੇ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਬਣ ਚੁੱਕੇ ਨੇ।
ਹੂੰ
ਤਾਂ ਹਰੇਕ ਆਦਮੀ ਇਹ ਚਾਹੁੰਦਾ ਹੈ ਵੀ ਆਪਣਾ ਵੋਟ ਵਿਅਰਥ ਤੇ ਕਿਉਂ ਦਈਏ, ਸਰਕਾਰ ਦੇ ਨਾਲ ਜੁੜੀਏ।
ਹੂੰ
ਔਰ ਇਹ ਪੰਜਾਬ ਦੇ ਹਾਲਾਤ ਨੂੰ ਵੀ ਲੋਕ ਦੇਖਦੇ ਨੇ ਕਿ ਪੰਜਾਬ ਦੇ ਅਗਰ ਹਾਲਾਤ ਠੀਕ ਹੋ ਸਕਦੇ ਨੇ, ਕਿਸਾਨ, ਮਜ਼ਦੂਰ, ਵਪਾਰੀ, ਪੰਜਾਬ ਤਰੱਕੀ ਦੇ ਲੀਹਾਂ ਤੇ ਅਗਰ ਪੈ ਸਕਦਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਦੇ ਵਿੱਚ ਪੈ ਸਕਦਾ ਹੈ।
ਹੂੰ
ਇਹ ਲੋਕਾਂ ਨੂੰ ਸਮਝ ਆ ਚੁੱਕੀ ਹੈ। ਤਾਂ ਇਸ ਕਰਕੇ ਲੋਕ, ਮੈਂ ਤਾਂ ਕਹਿੰਦਾ ਮਤਲਬ ਪੂਰੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਇੱਕ ਲਹਿਰ ਬਣੀ ਹੋਈ ਹੈ, ਇਹਦੇ ਵਿੱਚ ਕੋਈ ਰੋਕ ਨਹੀਂ ਸਕਦਾ।
ਜੀ, ਤਾਂ ਪੰਜਾਬ 'ਚ ਭਾਜਪਾ ਜਿਹੜੀ ਹੈਗੀ ਹੈ ਲੰਬੇ ਸਮੇਂ ਬਾਅਦ ਇਕੱਲਿਆਂ ਤੌਰ ਤੇ ਜਿਹੜੀ ਉਹ ਲੋਕ ਸਭਾ ਚੋਣਾਂ ਲੜ ਰਹੀ ਹੈ। ਇਹਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ, ਜਿੱਦਾਂ ਤੁਸੀਂ ਕਿਹਾ ਵੀ ਲੋਕਾਂ ਨੇ ਅਕਾਲੀਆਂ ਨੂੰ ਵੀ ਦੇਖ ਲਿਆ, ਆਪ ਨੂੰ ਵੀ ਦੇਖ ਲਿਆ, ਪਰ ਲੋਕਾਂ ਨੇ ਅਕਾਲੀਆਂ ਤੇ ਭਾਜਪਾ ਨੂੰ ਪਹਿਲਾਂ ਇਕੱਠੇ ਦੇਖਿਆ, ਹੁਣ ਤੁਹਾਨੂੰ ਇਕੱਲਿਆਂ ਨੂੰ ਤੁਸੀਂ ਕਹਿੰਦੇ ਵੀ ਦੇਖਣਾ ਚਾਹੁੰਦੇ ਨੇ। ਇਹਦਾ ਇਹਦਾ ਮੇਰਾ ਖਾਸ ਸਵਾਲ ਹੈ, ਕਿਉਂਕਿ ਪਹਿਲਾਂ ਨੌ ਮਾਸ ਦਾ ਰਿਸ਼ਤਾ ਤੱਕ ਵੀ ਨਾਰੇ ਤੁਸੀਂ ਵੀ ਭਾਜਪਾ ਵਾਲੇ ਵੀ ਲਾਉਂਦੇ ਰਹੇ ਨੇ, ਅਕਾਲੀ ਦਲ ਵੀ ਲਾਉਂਦਾ ਰਿਹਾ, ਇਸ ਵਾਰ ਵੱਖਰੇ ਵੱਖਰੇ ਚੋਣ ਲੜ ਰਹੇ ਹੋ, ਵੱਧ ਜ਼ੋਰ ਲੱਗ ਰਿਹਾ, ਕਿਵੇਂ ਲੱਗ ਰਿਹਾ? ਕਿਉਂਕਿ ਜਿਹੜੇ ਤੁਹਾਡੇ ਨਾਲ ਇਕੱਠੇ ਸੀਗੇ ਹੁਣ ਤੁਹਾਡੇ ਵਿਰੋਧ 'ਚ ਨੇ।
ਵੱਖਰੇ ਦੇਖੋ ਜੀ, ਲੋਕਾਂ ਨੂੰ ਇੱਕ ਚੀਜ਼ ਦੀ ਆ ਵੀ ਸਮਝ ਹੈ ਕਿ ਠੀਕ ਹੈ, ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨੂੰ ਵੱਖਰਾ ਨਹੀਂ ਕੀਤਾ, ਭਾਰਤੀ ਜਨਤਾ ਪਾਰਟੀ ਨੇ ਬੀਬਾ ਤੋਂ ਰਿਜ਼ਾਈਨ ਨਹੀਂ ਮੰਗਿਆ ਸੀ ਔਰ ਨਾ ਇਹਨਾਂ ਨੂੰ ਐਨਡੀਏ ਤੋਂ ਵੱਖਰਾ ਕਰਨ ਵਾਸਤੇ ਕਿਹਾ ਸੀ।
ਹੂੰ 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 ਹੂੰ
ਇਹਨਾਂ ਨੇ ਕੀ ਸੀਗਾ ਕਿ ਜਿਵੇਂ ਬਾਦਲ ਸਾਹਿਬ ਸੀਗੇ, ਜਿਹੜੇ ਤਿੰਨ ਕਾਨੂੰਨ ਆਏ ਸੀਗੇ ਉਹਦੀ ਪਹਿਲੇ ਤੇ ਪ੍ਰਸ਼ੰਸਾ ਕਰਦੇ ਰਹੇ ਚਾਰ ਤਿੰਨ ਚਾਰ ਮਹੀਨੇ।
ਹੂੰ
ਬੜੇ ਬਾਦਲ ਸਾਹਿਬ ਨੇ ਵੀ ਕਿਹਾ ਵੀ ਇਹ ਕਾਨੂੰਨ ਅੱਛਾ ਹੈ, ਕਿਸਾਨ ਹਿੱਤ ਵਿੱਚ ਹੈ, ਔਰ ਅਸੀਂ ਵੀ ਇਹਨੂੰ ਪੰਜ ਦੇ ਵਿੱਚ ਵਿਧਾਨ ਸਭਾ 'ਚ ਪਾਸ ਕੀਤੇ ਸੀਗੇ।
ਹੂੰ ਹੂੰ ਹੂੰ
ਤਾਂ ਇੱਕਦਮ ਜੋ ਕਿਸਾਨ ਮੂਵਮੈਂਟ ਚੱਲੀ ਤਾਂ ਇੱਕਦਮ ਇਹ ਪਾਸਾ ਜਿਹੜਾ ਇਹਨਾਂ ਨੇ ਬਦਲਿਆ ਕਿ ਕਾਨੂੰਨ ਮਾੜੇ ਹੈ।
ਜੀ, ਹੂੰ ਹੂੰ ਸਹੀ।
ਤਾਂ ਲੋਕ ਇਹ ਦੇਖਦੇ ਆ ਵੀ ਠੀਕ ਹੈ, ਤੁਸੀਂ ਇੱਕ ਪਾਸੇ ਕਹਿੰਦੇ ਸੀਗੇ ਚੰਗੇ ਤੇ ਅੱਜ ਕਹਿੰਦੇ ਹੋ ਮਾੜੇ, ਯਾਨੀ ਕਿ ਉਹਨਾਂ ਦਾ ਕਹਿਣ ਦਾ ਤਰੀਕਾ ਬਿਲਕੁਲ ਗਲਤ ਸੀਗਾ।
ਹੂੰ ਪਰ ਕਾਨੂੰਨ ਤੇ ਸਰਕਾਰ ਨੇ ਰੱਦ ਵੀ ਕੀਤੇ, ਫਿਰ ਉਦੋਂ ਠੀਕ ਸੀਗੇ।
ਦੇਖੋ ਰੱਦ, ਦੇਖੋ ਕਾਨੂੰਨ ਸਰਕਾਰ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਮੀਟਿੰਗਾਂ ਕੀਤੀ, ਪਰ ਇਹ ਕਿਸਾਨ ਜਥੇਬੰਦੀਆਂ ਗਈਆਂ ਸੀ ਨਾ ਜੀ, ਇਹਨਾਂ ਦੇ ਵੱਸ ਦੇ ਵਿੱਚ ਕੁਝ ਨਹੀਂ ਸੀਗਾ।
ਹੂੰ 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 ਹੂੰ
ਫੈਸਲਾ ਕਰਨਾ ਇਹਨਾਂ ਦੇ ਵੱਸ ਦੇ ਵਿੱਚ ਰਿਹਾ ਹੀ ਨਹੀਂ।
ਹੂੰ
ਕੋਈ ਫੈਸਲਾ ਕਰਦੇ ਇਹ ਮੰਨ ਵੀ ਨਹੀਂ ਸਕਦੇ ਸੀ। ਕਾਰਨ ਸੀ ਕਿ ਇਹਨਾਂ ਜਿਹੜੇ ਬੱਤੀ ਤੇਤੀ ਇਕੱਠੇ ਹੋ ਗਏ ਔਰ ਇਹ ਫੈਸਲਾ ਨਹੀਂ ਕਰਨੇ ਸੀ।
ਹੂੰ ਹੂੰ ਹੂੰ
ਰਾਜੇਵਾਲ ਨੇ ਇੱਕ ਗੱਲ ਕਹੀ ਸੀ ਫੈਸਲੇ ਤੇ, ਜਦੋਂ ਗੱਲ ਆਈ ਵੀ ਤੁਸੀਂ ਇਸ ਗੱਲ ਨੂੰ ਫੈਸਲਾ ਕਰ ਲਓ, ਰਾਜੇਵਾਲ ਕਹਿੰਦਾ ਮੈਂ ਲੌਂਗੋਵਾਲ ਨਹੀਂ ਬਣਨਾ।
ਹੂੰ ਅੱਛਾ।
ਤੇ ਇਹਨਾਂ ਤੇ ਹੋਰ ਵੀ ਬੜੇ ਪ੍ਰੈਸ਼ਰ ਸੀਗੇ।
ਅੱਛਾ।
ਸਿਰਫ ਉਹ ਇੱਕ ਸੰਘਰਸ਼ ਸੀ, ਸਿਰਫ ਸੰਘਰਸ਼ ਇਸੇ ਚੀਜ਼ ਦਾ ਸੀ, ਉਹ ਕਹਿੰਦੇ ਕਾਨੂੰਨ ਵਾਪਸ ਕਰਾਣੇ ਅਸੀਂ ਔਰ ਕਿਸੇ ਗੱਲ ਤੇ ਨਹੀਂ ਆ ਰਹੇ ਸੀ।
ਹੂੰ ਹੂੰ ਸਹੀ।
ਤਾਂ modi ਸਾਹਿਬ ਨੇ ਸਮਝਾਉਣ ਦੀ, ਬੈਠਕਾਂ ਕਰਨ ਦੀ ਗੱਲ ਕੀਤੀ, ਉਹਨਾਂ ਕਿਹਾ ਠੀਕ ਹੈ, ਮੈਂ ਮਾਫੀ ਮੰਗਦਾ, ਮੈਂ ਨਹੀਂ ਸਮਝਾ ਸਕਿਆ, ਤੇ ਵੱਡਪਣ ਸੀ।
ਹੂੰ ਹੂੰ
ਔਰ modi ਸਾਹਿਬ ਨੇ ਇੱਕ ਸਾਲ ਦੇ ਵਿੱਚ ਦਿੱਲੀ ਦੀ ਸਰਕਾਰ ਨੇ ਉਹ ਤੱਕ ਨਹੀਂ ਕਿਹਾ ਕਿਸਾਨ ਨੂੰ ਕਿਸੇ ਨੂੰ, ਜਿਵੇਂ ਬੈਠੇ ਸੀ ਬੈਠੇ ਰਹੇ।
ਹੂੰ ਹੂੰ
ਕਿਸੇ ਤਰ੍ਹਾਂ ਦੇ ਅਪਸ਼ਬਦ ਵੀ ਨਹੀਂ ਬੋਲੇ। ਭਾਵੇਂ ਲਾਲ ਕਿਲੇ ਚਲੇ ਗਏ, ਭਾਵੇਂ modi ਸਾਹਿਬ ਨੂੰ ਮਤਲਬ ਆਪਾਂ ਸੋਸ਼ਲ ਮੀਡੀਆ 'ਚ ਦੇਖਦੇ ਰਹੇ ਹਾਂ ਕਿਸ ਤਰ੍ਹਾਂ ਦੇ ਸ਼ਬਦਾਵਲੀ ਵਰਤਦੇ ਰਹੇ, ਤੇ modi ਸਾਹਿਬ ਨੇ ਇਹਨਾਂ ਨੂੰ ਆਪਣਾ ਹੀ ਪੰਜਾਬ ਦੇ ਕਿਸਾਨ ਆਪਣੇ ਭਰਾ ਸਮਝ ਕੇ ਕਿਤੇ ਕਦੇ ਵੀ ਕੁਝ ਨਹੀਂ ਗੱਲ ਕਹੀ।
ਪਰ ਸੇਮ ਤੁਹਾਡੀ ਗੱਲ ਵਿੱਚ, ਪਰ ਸੇਮ ਟਾਈਮ ਲਖੀਮਪੁਰ ਦੇ ਵਿੱਚ ਤਾਂ ਤੁਹਾਡੇ ਭਾਜਪਾ ਦੇ ਟੈਨੀ ਨੇ ਕਾਰ ਉੱਪਰ ਚੜਾ ਕੇ ਚਾਰ ਅੱਠ ਬੰਦੇ ਮਾਰ ਦਿੱਤੇ ਸੀ।
ਉਹਦੇ ਵਿੱਚ ਨਹੀਂ, ਤੁਸੀਂ ਨਹੀਂ ਗੱਲ ਕਰ ਸਕਦੇ।
ਹੂੰ
ਠੀਕ ਹੈ, ਇੱਕ ਪਰਿਵਾਰ ਦੇ ਵਿੱਚ ਪੰਜ ਬੱਚੇ ਜੰਮਦੇ ਨਾ ਜੀ, ਤਾਂ ਇੱਕ ਮਾੜਾ ਹੋ ਸਕਦਾ ਹੈ, ਤੇ ਇਹ ਨਹੀਂ ਹੈ ਕਿ ਤੁਸੀਂ ਸਾਰੇ ਪਰਿਵਾਰ ਨੂੰ ਨਿੰਦਣ ਲੱਗ ਜਾਓ।
ਹੂੰ ਹੂੰ
ਉਹਦੇ ਵਿੱਚ ਦੇਵਤਾ ਇਨਸਾਨ ਵੀ ਹੁੰਦੇ ਆ।
ਉਹ ਗਲਤ ਸੀ ਨਾ?
ਸੁਣੋ ਮੇਰੀ ਗੱਲ ਜੇ ਗਲਤ ਸੀ ਤਾਂ ਕਿਹਨੇ ਬਚਾਇਆ?
ਜੀ।
ਉਹ ਅੰਦਰ ਹੈ, ਪਰਚਾ ਹੋਇਆ, ਅਜੇ ਅਜੇ ਉਹ ਆਪਦੀ ਮੰਗ ਦੇ ਵਿੱਚ ਰੱਖਦੇ ਨੇ, ਤੇ ਦੇਖੋ ਕਾਨੂੰਨ ਨੇ ਆਪਦਾ ਕੰਮ ਕਰਨਾ।
ਹੂੰ
ਇਹਨਾਂ ਨੇ ਉਗਾਈਆਂ, ਇਹਨਾਂ ਦੀ ਉਗਾਈ ਤੇ ਪਰਚਾ ਹੋਇਆ ਨਾ ਜੀ, ਤੇ ਆਪਦੀ ਉਗਾਈ ਸਟੈਂਡ ਰੱਖਦੇ, ਸਜ਼ਾ ਵੀ ਹੋ ਜੂਗੀ। ਹੁਣ ਜੇ ਅਗਰ ਕਹੀਏ ਵੀ modi ਸਾਹਿਬ ਕਿਸੇ ਨੂੰ ਸਜ਼ਾ ਦੇਣ, ਤਾਂ modi ਸਾਹਿਬ ਕੋਲ ਤਾਂ ਰਾਈਟ ਨਹੀਂ ਹੈ। ਰਾਈਟ ਤਾਂ ਸਾਡੇ ਸੰਵਿਧਾਨ ਦੇ ਵਿੱਚ ਸਾਡੀ ਜੁਡੀਸ਼ਰੀ ਨੂੰ ਹੈ, ਤੇ ਜੁਡੀਸ਼ਰੀ ਦੀ ਐਫ ਆਈ ਆਰ ਦਰਜ ਕਰਾਈ ਇਹਨਾਂ ਆਪਦੇ ਕੋਈ modi ਸਾਹਿਬ ਦੇ ਜਾਂ BJP ਦੇ ਬਿਆਨਾਂ ਤੇ ਤਾਂ ਨਹੀਂ ਹੋਈ, ਇਹਨਾਂ ਦੇ ਬਿਆਨ ਨੇ,
ਜਿਹੜੇ ਪੀੜਤ ਸੀਗੇ ਉਹਨਾਂ ਦੀ ਹੋਈ ਹੈ।
ਇਹਨਾਂ ਦੇ ਬਿਆਨ ਨੇ, ਇਹ ਠੋਕ ਕੇ ਬਿਆਨ ਦੇਣ ਤੇ ਕੌਣ ਬਚਾਉਂਦਾ ਹੈ? ਕਦੇ ਕੋਈ ਬਚਾ ਸਕਦਾ ਹੈ ਕਿਸੇ ਨੂੰ? ਕੋਈ ਨਹੀਂ ਬਚਾ ਸਕਦਾ। ਸਜ਼ਾ ਹੋਊਗੀ, ਅਗਰ ਗਿਲਟੀ ਪਾਈ ਗਈ ਫਾਂਸੀ ਵੀ ਹੋਊਗੀ, ਇਹਦੇ ਵਿੱਚ ਕੋਈ ਗੱਲ ਨਹੀਂ। ਇੱਕ ਐਲੀਗੇਸ਼ਨ ਠੀਕ ਹੈ, ਗਲਤ ਕਿਸੇ ਨੇ ਕੀਤਾ ਹੈ, ਅਸੀਂ ਕੋਈ ਉਹ ਨਹੀਂ ਕਹਿੰਦੇ ਵੀ ਚੰਗਾ ਕੰਮ ਕੀਤਾ, ਨਾ ਹੀ ਕੋਈ modi ਸਾਹਿਬ ਨੇ ਕਿਹਾ ਵੀ ਚੰਗਾ ਕੀਤਾ ਹੈ, ਸਭ ਨੇ ਨਿੰਦਾ ਕੀਤੀ ਹੈ, ਮਾੜਾ ਹੈ। ਤੇ ਇਹ ਨਹੀਂ ਕਿ ਵੀ ਭਾਰਤੀ ਜਨਤਾ ਪਾਰਟੀ ਦੇ ਇੱਕ ਬੰਦਾ ਹੈ ਕੋਈ ਗਲਤ ਕੰਮ ਕਰਦੇ ਤੇ ਸਾਰੀ ਪਾਰਟੀ। ਤੇ ਇਸ ਤਰ੍ਹਾਂ ਦੇ ਕਾਂਗਰਸ ਕਿਵੇਂ ਚੰਗੀ ਸੀ ਜੀ? ਸਿੱਖਾਂ ਨੂੰ ਕਿੰਨਾ ਟਾਇਰਾਂ 'ਚ ਪਾ ਪਾ ਕੇ ਸਾਡੇ ਉਹਨਾਂ ਦੀ ਕੋਈ ਗੱਲ ਨਹੀਂ ਕਰਦਾ।
ਉਹ ਸਵਾਲ ਤੇ ਉਹ ਸਵਾਲ ਤੇ ਉਹਨਾਂ ਫਿਰ?
ਉਹ ਵੀ ਉਹ ਵੀ ਕਿਉਂ ਨਹੀਂ ਗੱਲ
ਜਿਹੜਾ ਕਾਂਗਰਸ ਤੇ ਧੱਬਾ ਉਹ ਸਾਰੀ ਉਮਰ ਨਹੀਂ ਰਹਿ ਸਕਦਾ।
ਇਹਦੇ ਵਿੱਚ ਕਾਰਨ ਕੀ ਹੈ ਕਿ ਕੋਈ ਇਹਦੇ ਵਿੱਚ ਛੜਯੰਤਰ ਹੈ, ਇਹਦੇ ਵਿੱਚ ਛੜਯੰਤਰ ਦੀ ਬੋ ਆਉਂਦੀ ਹੈ। ਕਾਂਗਰਸ ਨੇ ਤਾਂ ਵੱਡੇ ਵੱਡੇ ਸਾਡੇ ਤੇ ਜ਼ੁਲਮ ਕੀਤੇ, ਸਾਡੇ ਗੁਰੂ ਘਰ ਤੇ ਹਮਲਾ ਕੀਤਾ, ਕਿੰਨੀਆਂ ਉਹਨਾਂ ਨੇ ਹੱਤਿਆਵਾਂ ਕੀਤੀ, ਕੋਈ ਗੱਲ ਨਹੀਂ। ਜੇ ਅਗਰ ਖੀਰੀ ਦੇ ਵਿੱਚ ਕੀਤੀ ਹੈ ਗਲਤੀ, ਉਹਨੇ ਗਲਤੀ ਕੀਤੀ ਹੈ ਤੇ ਕੋਰਟ ਸਜ਼ਾ ਦੇਊਗੀ। ਕੌਣ ਬਚਾਉਂਦਾ ਹੈ?
ਕਾਂਗਰਸ ਨੂੰ ਕੌਣ ਬਚਾਉਂਦਾ ਰਿਹਾ? ਕਾਂਗਰਸ ਦੇ ਉਹਨਾਂ
ਕਾਂਗਰਸ ਨੂੰ ਕਾਂਗਰਸ ਬਚਾਉਂਦੀ ਰਹੀ। ਸ਼ੁਕਰ ਹੈ modi ਸਾਹਿਬ ਨੇ ਆ ਕੇ ਸਜ਼ਾ ਦਿੱਤੀ ਹੈ ਕੇਸ ਖੋਲ ਕੇ।
ਪਰ ਇਕੱਲੇ ਕੇਸ ਹੀ ਖੁੱਲੇ ਦਸ ਸਾਲਾਂ 'ਚ ਤੁਹਾਨੂੰ ਲੱਗਦਾ ਵੀ ਜਿੱਦਾਂ ਤੁਸੀਂ ਹੁਣ ਜਿੰਨੀ ਸਖਤੀ ਨਾਲ ਤੁਸੀਂ ਕਹਿ ਰਹੇ ਵੀ ਕਾਂਗਰਸ ਨੂੰ ਉਹ ਸਵਾਲ ਨਹੀਂ, ਇਹਦੇ ਪਿੱਛੇ ਸ਼ੜਯੰਤਰ ਹੈ, ਤਖਤ ਸਾਹਿਬ ਢਾਹ ਦਿੱਤਾ, ਹਮਲੇ ਕੀਤੇ, ਦਿੱਲੀ 'ਚ ਵੀ ਕਤਲੇਆਮ ਕੀਤਾ, ਤਾਂ ਦਸ ਸਾਲ modi ਸਰਕਾਰ ਦਾ ਰਾਜ ਰਿਹਾ, ਤਾਂ ਉਹਨਾਂ ਬੰਦਿਆਂ ਨੂੰ ਫਾਂਸੀ ਦੇ ਦੇਣੀ ਚਾਹੀਦੀ, sikh ਮੰਗ ਕਰਦੇ ਨੇ।
ਇੱਕ ਗੱਲ ਸੁਣੋ
ਜੀ,
ਕੇਸ ਜਿਹੜਾ ਨਹੀਂ ਚੱਲ ਰਿਹਾ ਸੀ, modi ਸਾਹਿਬ ਆਉਣ ਦੇ ਬਾਅਦ ਕੇਸ ਚੱਲਿਆ, ਟਾਈਟਲ ਲੇਬਰ ਅੰਦਰ ਹੋਏ, ਕੁਛ ਉਹਨਾਂ ਤੋਂ ਮਰ ਚੁੱਕੇ, ਔਰ ਉਹਨਾਂ ਨੂੰ ਮਤਲਬ ਜਿਹੜੇ ਪਰਿਵਾਰ ਜਿਹੜੇ ਸੀਗੇ ਉਹਨਾਂ ਨੂੰ ਸਹਾਇਤਾ ਦਿੱਤੀ।
ਹੂੰ ਹੂੰ ਹੂੰ
modi ਸਾਹਿਬ ਨੇ ਬੜਾ ਕੁਝ ਸੋਚਿਆ ਸਾਡੇ ਪੰਜਾਬ ਔਰ ਪੰਜਾਬੀਆਂ ਦੇ ਬਾਰੇ, ਇਹਦੀ ਗੱਲ ਨਹੀਂ ਹੈਗੀ
ਜੀ। ਆਪਾਂ ਅੱਗੇ ਚੱਲਾਂਗੇ। ਤੁਸੀਂ ਇਸ ਸੀਟ ਤੋਂ, ਫਿਰੋਜ਼ਪੁਰ ਸੀਟ ਤੋਂ ਤੁਸੀਂ ਵੀ ਦਾਅਵੇਦਾਰ ਸੀਗੇ ਜਾਂ ਚਾਹੁੰਦੇ ਸੀ ਮੈਂ ਚੋਣ ਲੜਾਂ ਭਾਜਪਾ ਵੱਲੋਂ?
ਦੇਖੋ।
ਦੇਖੋ, ਮੇਰੀ ਰਾਜਨੀਤੀ ਹੋਰ ਕਿਸੇ ਤਰ੍ਹਾਂ ਦੀ ਹੈ। ਮੈਂ ਮਤਲਬ ਹੋਰ ਰਾਜਨੇਤਾ ਵਰਗਾ ਨਹੀਂ ਹਾਂ। ਮੈਂ ਇੱਕ ਸੇਵਾ ਦੀ ਰਾਜਨੀਤੀ ਕਰਦਾ, ਮੈਂ ਪਰਿਵਾਰ ਦੀ ਰਾਜਨੀਤੀ ਨਹੀਂ ਕਰਦਾ, ਮੈਂ ਵਪਾਰ ਦੀ ਰਾਜਨੀਤੀ ਨਹੀਂ ਕਰਦਾ ਔਰ ਨਾ ਮੇਰੇ ਕੋਈ ਵਪਾਰ ਹੈ, ਨਾ ਮੈਂ ਕਦੇ ਮੇਰੇ ਪਰਿਵਾਰ ਨੂੰ ਅੱਗੇ ਲੈ ਕੇ ਆਇਆ।
ਹੂੰ ਹੂੰ
ਠੀਕ ਹੈ, ਮੈਂ ਇੱਕ ਸੇਵਾ ਦੀ ਭਾਵਨਾ ਨਾਲ ਜੋ ਮੈਂ ਵਾਅਦਾ ਕਰਦਾ, ਮੈਂ ਪੂਰਾ ਕਰਦਾ।
ਜੀ।
ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ।
ਹੂੰ
ਮੈਂ ਕਦੇ ਮੰਗਣ ਨਹੀਂ ਗਿਆ ਕਿਸੇ ਕੋਲ ਮੈਨੂੰ ਆਹ ਚੀਜ਼ ਦਿੱਤੀ ਜਾਵੇ।
ਹੂੰ
ਠੀਕ ਹੈ, ਮੈਨੂੰ ਕਿਸੇ ਕਾਬਲੀਅਤ ਮੇਰੀ ਪਾਰਟੀ ਸਮਝਦੀ ਹੈ ਤਾਂ ਟਿਕਟ, ਉਹ ਲੋਕਾਂ ਦੀ ਇੱਕ ਆਵਾਜ਼ ਸੀ ਕਿ ਜਾਣੀ ਮੈਨੂੰ ਵਾਸਤੇ ਵੀ ਟਿਕਟ ਮਿਲਣੀ ਚਾਹੀਦੀ ਹੈ। ਤੇ ਲੋਕਾਂ ਨੇ ਮੈਨੂੰ ਪੁੱਛਿਆ, ਪੱਤਰਕਾਰਾਂ ਨੇ ਪੁੱਛਿਆ, ਮੈਂ ਕਿਹਾ ਪਾਰਟੀ ਦਾ ਹੁਕਮ ਹੈ, ਜੇ ਦੇ ਦੇਗੀ ਤਾਂ ਲੜ ਲਾਂਗੇ, ਨਹੀਂ ਕਿਸੇ ਨੂੰ ਦੇਗੋ ਤੇ ਮਗਰ ਲੱਗ ਜਾਂਗੇ।
ਹੂੰ ਰੋਸ ਨਹੀਂ ਹੋਇਆ ਨਹੀਂ ਦਿੱਤੀ ਟਿਕਟ?
ਸਾਡੀ ਉਹ ਗੱਲ ਨਹੀਂ ਹੈਗੀ। ਅਸੀਂ ਠੀਕ ਹੈ, ਸੋਨੀ ਹੈ।
ਰੋਸ ਨਹੀਂ ਹੋਇਆ ਵੀ ਟਿਕਟ ਨਹੀਂ ਮਿਲੀ?
ਦੇਖੋ, ਰੋਸ ਨਾਂ ਦੀ ਚੀਜ਼ ਹੀ ਨਹੀਂ ਸਾਡੇ ਚ ਕਦੇ, ਅਸੀਂ ਕਦੇ ਰੋਸ ਕੀਤਾ ਹੀ ਨਹੀਂ।
ਕਈ ਪਾਰਟੀਆਂ ਦੇ ਬੰਦਿਆਂ ਨੂੰ ਟਿਕਟ ਨਹੀਂ ਮਿਲੀ, ਉਹ ਪਾਰਟੀਆਂ ਛੱਡ ਗਏ ਆ।
ਦੇਖੋ, ਮੈਂ ਪੰਤਾਲੀ ਸਾਲ ਤੋਂ ਭਾਰਤੀ ਜਨਤਾ ਪਾਰਟੀ 'ਚ ਬੈਠਾ, ਬੜੇ ਵਕਤ ਆਇਆ ਹੈ।
ਹੂੰ ਹੂੰ
ਜਦ ਮੈਨੂੰ ਹੁਣ ਟਿਕਟ ਲੱਗ ਰਹੀ ਸੀ, ਨਹੀਂ ਮਿਲ ਰਹੀ, ਮੈਨੂੰ ਦੂਸਰੇ ਪਾਰਟੀਆਂ ਨੇ ਬੜਾ ਸੰਪਰਕ ਕੀਤਾ।
ਹੂੰ ਅੱਛਾ।
ਮੈਂ ਕਿਹਾ ਮੈਂ ਗੱਦਾਰ ਨਹੀਂ ਬਣਨਾ, ਮੈਂ ਪਾਰਟੀ ਦਾ ਮੈਂ ਪਾਰਟੀ ਦਾ ਵਫਾਦਾਰ ਬਣਨਾ ਹੈ।
ਆਫਰ ਕਰ ਰਹੇ ਸੀ।
ਔਰ ਮੇਰੀ ਪਾਰਟੀ ਨੂੰ ਮੈਂ ਬਹੁਤ ਕੁਝ ਦਿੱਤਾ ਹੈ, ਨੋ ਕੋਈ ਅਜਿਹੀ ਗੱਲ ਨਹੀਂ ਹੈ। ਮੈਂ ਪਾਰਟੀ ਵਾਸਤੇ ਕੁਰਬਾਨੀ ਕੀਤੀ ਹੈ, ਹਮੇਸ਼ਾ ਕੀਤੀ ਹੈ।
ਜੀ।
ਜਦੋਂ ਮੈਂ ਨੱਬੇ 'ਚ ਚੁਣਾਵ ਲੜਿਆ ਸੀ, ਕੋਈ ਲੜਨ ਨੂੰ ਤਿਆਰ ਨਹੀਂ ਸੀ ਤੇ ਅਟਲ ਬਿਹਾਰੀ ਵਾਜਪੇਈ ਦਾ ਫੈਸਲਾ ਸੀ ਕਿ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਲੜਾਵਾਂਗੇ।
ਹੂੰ ਹੂੰ
ਅਕਾਲੀ ਦਲ ਵੀ ਡਰਦਾ ਭੱਜ ਗਿਆ ਤੇ ਬਾਈਕਾਟ ਕਰ ਗਿਆ, ਕਾਂਗਰਸ ਨੇ ਬਾਈਕਾਟ ਕੀਤਾ ਸੀ ਔਰ ਭਾਰਤੀ ਜਨਤਾ ਪਾਰਟੀ ਚੁਣਾਵ ਲੜਿਆ surjit jayani ਫਿਰੋਜ਼ਪੁਰ ਤੋਂ। ਮੈਂ ਕਦੇ ਮੈਂਬਰ ਦਾ ਜਾਂ ਪੰਚਾਇਤ ਦਾ ਕਿਸੇ ਦਾ ਚੁਣਾਵ ਨਹੀਂ, ਨਾ ਮੈਂ ਐਮਐਲਏ ਦਾ ਲੜਾ ਸੀ, ਮੈਂ ਸਿੱਧਾ ਪਾਰਲੀਮੈਂਟ ਦਾ ਚੁਣਾਵ ਲੜਿਆ ਸੀ ਮੇਰੀ ਪਾਰਟੀ ਵਾਸਤੇ। ਮੈਂ ਕਿਹਾ ਕੋਈ ਲੜਨ ਨੂੰ ਤਿਆਰ ਨਹੀਂ, ਮੈਂ ਲੜਾਂਗਾ।
ਹੂੰ
ਤਾਂ ਅਸੀਂ ਫਿਰ ਵੀ ਲੜੇ। ਮੈਂ ਨੱਬੇ ਚ ਲੜਿਆ, ਬਾਨਵੇਂ ਚ ਲੜਿਆ, ਛਿਆਨਵੇਂ ਚ ਲੜਿਆ।
ਹੂੰ ਹੂੰ
ਕੀ ਹੈ ਪਾਰਟੀ ਦਾ election, ਜੋ ਪਾਰਟੀ ਦਾ ਵਾਸਤੇ ਅਸੀਂ ਕੁਰਬਾਨੀ ਕਰਨ ਨੂੰ ਤਿਆਰ ਹੈਗੇ, ਐਸੀ ਕੋਈ ਗੱਲ ਨਹੀਂ।
ਹੂੰ ਅਕਾਲੀ ਦਲ ਨਾਲ ਹਾਲਾਂਕਿ ਪਹਿਲਾਂ ਮੈਂ ਸਵਾਲ ਕੀਤਾ, ਭਾਜਪਾ ਦਾ ਪਹਿਲਾਂ ਬੜਾ ਬੜਾ ਨੇੜਤਾ ਵਾਲਾ ਰਿਸ਼ਤਾ ਸੀਗਾ, ਮਤਲਬ ਨੌ ਮਾ ਨੌ ਤੋਂ ਮਾਸ ਤੋਂ ਉੱਤੇ ਨੇੜੇ ਕੋਈ ਹੁੰਦਾ ਹੀ ਨਹੀਂਗਾ। ਤੇ ਜਦੋਂ ਹੁਣ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਤੁਹਾਡੇ ਸਾਹਮਣੇ ਅਕਾਲੀ ਦਲ ਦੇ ਵੀ ਜਿਹੜੇ ਕੈਂਡੀਡੇਟ ਹੈਗੇ ਨੇ, ਕਾਂਗਰਸ ਦੇ ਵੀ ਹੈਗੇ ਨੇ, ਉਦੋਂ ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਨਾਲ ਕੱਲ੍ਹ ਇਕੱਠੇ ਸੀ, ਜੱਫੀਆਂ ਪਾਉਂਦੇ ਸੀ, ਇਕੱਠੇ ਪ੍ਰੋਗਰਾਮ ਕਰਦੇ ਸੀ, ਇੱਕੋ ਥਾਲੀ 'ਚ ਕੋਈ ਰੋਟੀ ਵੀ ਖਾਂਦੇ ਸੀ, ਵੀ ਅਸੀਂ ਤੇ ਭਾਈ ਭਾਈ ਹਾਂ, ਅੱਜ ਵਿਰੋਧੀ ਹੋ ਗਏ, ਚੋਣ ਵਿਰੋਧੀ, ਹੁਣ ਇੱਕ ਦੂਜੇ ਦੇ ਇਲਜ਼ਾਮ ਚੱਲ ਰਹੇ ਨੇ।
ਨਹੀਂ ਸਰ,
ਉਹ ਕਹਿ ਰਹੇ ਅਸੀਂ ਅਸੂਲਾਂ ਕਰਕੇ ਭਾਜਪਾ ਤੋਂ ਪਿੱਛੇ ਹੋਏ, ਭਾਜਪਾ ਕਹਿ ਰਹੀ ਜਿੱਦਾਂ ਤੁਸੀਂ ਕਿਹਾ ਵੀ ਅਕਾਲੀਆਂ ਤੋਂ ਲੋਕਾਂ ਦਾ ਭਰੋਸਾ ਟੁੱਟ ਗਿਆ ਹੈਗਾ।
ਨਹੀਂ ਸਰਦਾਰ ਜੀ, ਗੱਲ ਦੇਖੋ ਜੀ, ਸਾਡੀ ਲੜਾਈ ਕੋਈ ਬੰਦੂਕ ਗੋਲੇ ਬੱਟ ਦੀ ਥੋੜੀ ਹੈ, ਲੜਾਈ ਵਿਚਾਰ ਦੀ ਹੈ।
ਹੂੰ ਹੂੰ
ਵਿਚਾਰਾਂ ਦੀ ਲੜਾਈ ਦੇ ਵਿੱਚ ਕੀ ਹੈ? ਵਿਚਾਰ ਦੀ ਲੜਾਈ ਆਪਦੇ ਪਿਓ ਨਾਲ ਵੀ ਹੋ ਸਕਦੀ ਹੈ, ਕੋਈ ਡਾਂਗਾ ਸੋਟਾ ਦੀ ਲੜਾਈ ਥੋੜੀ ਹੈ।
ਹੂੰ ਹੂੰ
ਸਾਡਾ ਵਿਚਾਰ ਹੈ ਦੇਸ਼ ਹਿੱਤ ਵਿੱਚ ਹੈ।
ਹੂੰ
ਸਾਡਾ ਵਿਚਾਰ ਹੈ ਕਿਸਾਨ ਖੁਸ਼ਹਾਲ ਹੋਣਾ ਚਾਹੀਦਾ। ਸਾਡਾ ਵਿਚਾਰ ਹੈ ਸਾਡਾ ਪੰਜਾਬ ਤਰੱਕੀ ਕਰਨਾ ਚਾਹੀਦਾ। ਸਾਡਾ ਵਿਚਾਰ ਹੈ ਸਾਡੇ ਨੌਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ। ਸਾਡਾ ਵਿਚਾਰ ਹੈ ਨੌਜਵਾਨ ਨਸ਼ਾ ਮੁਕਤ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ। ਆਉਣ ਵਾਲਾ ਟਾਈਮ ਨੌਜਵਾਨਾਂ ਦਾ ਸਾਡਾ ਵਿਚਾਰ ਹੈ, ਉਹਨਾਂ ਦਾ ਕੋਈ ਹੋਰ ਵਿਚਾਰ।
ਹੂੰ
ਸਾਡੇ ਵਿਚਾਰਾਂ ਦੀ ਲੜਾਈ ਹੈ, ਨਾ ਕਿ ਕੋਈ ਡਾਂਗ ਸੋਟੇ ਦੀ ਹੈ। ਠੀਕ ਹੈ, ਸਾਡਾ ਵਿਚਾਰ ਅਸੀਂ ਲੈ ਕੇ ਚੱਲਿਆ। ਹੁਣ ਸਾਡੇ ਵਿੱਚ ਕਾਂਗਰਸ ਦੇ ਲੋਕ ਵੱਡੇ ਲੀਡਰ ਆ ਕੇ ਅਗਰ ਮਿਲਦੇ ਹੈ ਤਾਂ ਸਾਨੂੰ ਕੀ ਇਤਰਾਜ਼ ਹੈ? ਸਾਡੇ ਵਿਚਾਰ ਦੇ ਨਾਲ ਜਿਹੜਾ ਧਾਰਾ ਨਾਲ ਸੰਮਿਲਿਤ ਹੁੰਦਾ ਮਿਲੇ, ਉਹ ਸਾਡਾ ਹੈ।
ਹੂੰ
ਜੇ ਆਪਦੇ ਵਿਚਾਰਾਂ ਨੂੰ ਛੱਡ ਕੇ ਸਾਡੇ ਵਿਚਾਰਾਂ ਨਾਲ ਸਹਿਮਤ ਹੁੰਦਾ ਹੈ ਤਾਂ ਸਾਡੀ ਉਹਦੇ ਨਾਲ ਕਾਹਦੀ ਲੜਾਈ ਹੈ? ਕੋਈ ਲੜਾਈ ਨਹੀਂ।
ਪੰਜਾਬ 'ਚ ਭਾਜਪਾ ਲਈ ਕਾਂਗਰਸ ਕੋਈ ਚੈਲੰਜ ਹੈਗਾ ਕਾਂਗਰਸ ਦੇ ਵੀ? ਕਿਉਂਕਿ ਇੱਥੇ ਵੀ ਵੱਲੋਂ ਹੁਣ ਸ਼ੇਰ ਸਿੰਘ ਘੁਬਾਇਆ ਜਿਹੜੇ ਨੇ ਉਹ ਉਹਨਾਂ ਵੱਲੋਂ ਕੈਂਡੀਡੇਟ ਨੇ, ਉਹ ਪਹਿਲਾਂ ਅਕਾਲੀ ਦਲ 'ਚ ਇਕੱਠੇ ਰਹੇ ਹੋ, ਤਾਂ ਕੀ ਮੰਨਦੇ ਹੋ, ਇਕੱਲਾ ਇੱਥੇ ਨਹੀਂ, ਫਿਰੋਜ਼ਪੁਰ ਨਹੀਂ, ਪੂਰੇ ਪੰਜਾਬ 'ਚ ਤੇਰਾਂ ਸੀਟਾਂ ਦੀ ਗੱਲ ਕਰੀਏ?
ਦੇਖੋ, ਗੱਲ ਸੁਣੋ, ਰਾਜਨੀਤੀ ਦਾ ਸਤਰ ਗਿਰ ਚੁੱਕਿਆ ਹੈ, ਇਹਨਾਂ ਨੇਤਾਵਾਂ ਨੇ ਗਿਰਾਤਾ ਹੈ।
ਹੂੰ ਹੂੰ
ਇਹ ਵਾਅਦੇ ਕਰਕੇ ਪੂਰੇ ਨਹੀਂ ਕਰਦੇ।
ਹੂੰ
ਹੁਣ ਮੈਨੂੰ ਦੱਸੋ, ਲੋਕਾਂ ਨੂੰ ਸਮਝ ਨਹੀਂ ਆਉਂਦੀ।
ਹੂੰ
ਵੈਸੇ ਤਾਂ ਇੰਡੀਆ ਦੇ ਵਿੱਚ ਮਿਲੇ ਹੋਏ ਨੇ, ਦਿੱਲੀ ਦਾ ਜੱਫੀਆਂ ਪਾਈ ਜਾਂਦੇ ਨੇ ਕਾਂਗਰਸ ਵਾਲੇ, ਆਮ ਆਦਮੀ ਪਾਰਟੀ, ਪੰਜਾਬ 'ਚ ਵੱਖਰੇ ਵੱਖਰੇ ਲੜੀ ਜਾਂਦੇ ਨੇ।
ਹੂੰ ਹੂੰ ਹੂੰ
ਇਹ ਕੀ ਹੈ? ਲੋਕ ਸਮਝ ਨਹੀਂ ਆਉਂਦੇ ਲੋਕਾਂ ਨੂੰ ਵੀ ਇਹ ਕਾਹਦੇ ਵਾਸਤੇ ਕਰਦੇ ਨੇ।
ਹੂੰ ਹੂੰ
ਸਮਝ ਆਉਂਦੀ ਸਭ।
ਹੂੰ
ਇਹ ਕੇਜਰੀਵਾਲ ਸਾਹਿਬ, ਇਹ ਤਾਂ ਇੰਨੇ ਝੂਠੇ ਬੰਦੇ ਨੇ, ਕਸਮਾਂ ਖਾ ਜਾਂਦੇ ਨੇ।
ਹੂੰ
ਕਹਿੰਦੇ ਸੀ ਮੇਰੇ ਬੱਚਿਆਂ ਦੀ ਕਸਮ ਹੈ, ਮੈਂ ਕਾਂਗਰਸ ਦੇ ਨਾਲ ਕਦੇ ਸਰਕਾਰ ਜਾਂ ਕਾਂਗਰਸ ਨਾਲ ਨਹੀਂ ਮਿਲੂੰਗਾ।
ਹੂੰ
ਤੇ ਲੋਕ ਇਸ ਚੀਜ਼ ਨੂੰ ਸਮਝ ਗਏ ਨਾ ਜੀ। ਤੇ ਰਾਜਨੀਤੀ ਦਾ ਸਤਰ ਤੇ ਰਾਜਨੇਤਾਵਾਂ ਨੇ ਗਿਰਾਇਆ ਨਾ ਜੀ।
ਹੂੰ
ਤੇ ਅਗਰ ਜਿਹੜੀ ਗੱਲ ਕਹੋ ਉਹਦੇ ਤੇ ਖਰੇ ਉਤਰੋ ਤਾਂ ਲੋਕ ਕਦਰ ਕਰਦੇ ਆ।
ਹੂੰ
ਔਰ ਅੱਜ ਤਾਂ ਇਹਦਾ ਮੌਸਮ ਹੈ, ਅੱਜ ਪਤਾ ਹੀ ਲੱਗ ਕਈ ਨੇਤਾਵਾਂ ਤੋਂ ਪੁੱਛਣਾ ਪੈਂਦਾ ਜਦੋਂ ਮੇਰੇ ਕੋਲ ਸਾਡੇ ਕੋਲ ਆ ਜਾਂਦਾ, ਭਾਈ ਸਾਹਿਬ ਪਾਰਟੀ ਕਿਹੜੀ ਹੁਣ ਦੱਸਿਆ ਜੀ।
ਅੱਛਾ, ਸਭ ਤੋਂ
ਪਤਾ ਹੀ ਨਹੀਂ ਹੁੰਦਾ ਕਿਹੜਾ ਕਦੋਂ ਕਿਸੇ ਤੇ ਕਿੱਧਰ ਬਦਲ ਗਿਆ ਅੱਜ।
ਸਭ ਤੋਂ ਤੁਸੀਂ ਕਿਹਾ ਪਤਾ ਨਹੀਂ ਕਿਹੜਾ ਕਿੱਧਰੋਂ ਬਦਲ ਗਿਆ ਜੀ। ਸਭ ਤੋਂ ਵੱਧ ਭਾਜਪਾ ਨੇ ਇਕੱਠੇ ਕੀਤੇ ਨੇ। ਦੇਖੋ, ਰਵਨੀਤ ਬਿੱਟੂ ਕਾਂਗਰਸ ਦਾ ਪੰਜਾਬ ਦਾ ਵੱਡਾ ਚਿਹਰਾ ਸੀ, ਉਹ ਵੀ ਲੈ ਲਿਆ, ਕੈਪਟਨ ਸਾਹਿਬ ਲੈ ਲਿਆ, ਉਹਨਾਂ ਦੀ ਵਾਈਫ ਲੈ ਲਈ, ਮਤਲਬ ਭਾਜਪਾ ਨੇ ਸਾਰੇ ਇਕੱਠੇ ਕਰ ਲਏ। ਕੀ ਤੁਹਾਡੇ ਕੋਲ ਗਿੱਦੜ ਸਿੰਘ ਕਿਹੜੀ ਚੀਜ਼ ਹੈ ਭਾਜਪਾ ਕੋਲ ਐਸੀ? ਤੁਸੀਂ ਕਹ ਰਹੇ ਵੀ ਰਾਜਨੇਤਾਵਾਂ ਦਾ ਕੋਈ ਭਰੋਸਾ ਨਹੀਂ ਰਿਹਾ, ਉਹ ਤੇ ਭਾਜਪਾ ਨੇ ਖਿੱਚ ਲਏ ਬੰਦੇ ਸਾਰੇ।
ਅੱਛੀ ਅੱਛੀ ਸੋਚ, ਅੱਛਾ ਵਿਚਾਰ।
ਹੂੰ ਹੂੰ
ਜਿੱਥੇ ਅੱਛੀ ਸੋਚ ਹੋਏਗੀ ਨਾ ਜੀ, ਜਿੱਥੇ ਪਿਆਰ ਹੋਏਗਾ, ਜਿੱਥੇ ਮਿਠਾਸ ਹੋਏਗੀ,
ਹੂੰ ਹੂੰ ਹੂੰ
ਉਧਰ ਜਾਂਦੇ। ਜਿੱਥੇ ਮਿਠਾਸ ਨਾ ਆਵੇ, ਅੱਛਾ ਵਿਚਾਰ ਨਾ ਆਵੇ, ਕੋਈ ਨਹੀਂ ਜਾਂਦਾ ਉਧਰ। ਸਾਡੇ ਕੋਲ ਸਾਡੇ ਕੋਲ ਜੇ ਆ ਰਿਹਾ ਹੈ ਤਾਂ ਸਾਡੇ ਗੁਣ ਹੈ, ਸਾਡੇ 'ਚ ਗੁਣਵੱਤਾ ਹੈ।
ਕਾਂਗਰਸ ਵਾਲੇ ਤੇ ਕਹਿ ਰਹੇ ਆ। ਹੂੰ ਹੂੰ
ਅਗਰ ਅਸੀਂ ਕਿਸੇ ਨੂੰ ਆਕਰਸ਼ਿਤ ਕਰਕੇ ਸਾਡੇ ਕੋਲ ਆ ਰਿਹਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਵਿਚਾਰਾਂ 'ਚ ਗੁਣ ਹੈ, ਇਸ ਕਰਕੇ ਆ ਰਹੇ ਨੇ।
ਹੂੰ
ਕੋਈ ਸਾਡੇ ਕੋਲ ਜਾਦੂ ਨਹੀਂ ਹੈ।
ਨਹੀਂ, ਕਾਂਗਰਸ ਵਾਲੇ ਕਹਿੰਦੇ ਇਹਨਾਂ ਕੋਲ ਈਡੀ ਹੈ, ਇਹਨਾਂ ਕੋਲ ਐਨਆਈਏ ਹੈ, ਇਹਨਾਂ ਕੋਲ ਸੀਆਈਡੀ ਹੈ, ਇਹਨਾਂ ਕੋਲ ਪੁਲਿਸ ਹੈ, ਤਾਂ ਬੰਦੇ ਡਰਦੇ ਜਾ ਰਹੇ ਆ ਕਹਿੰਦੇ।
ਨਹੀਂ, ਦੇਖੋ ਗੱਲ ਸੁਣੋ, ਨਾਚ ਨਾ ਜਾਣੇ ਆਂਗਣ ਟੇਢਾ।
ਹੂੰ
ਜੋ ਚਲੇ ਜਾਣ ਤਾਂ ਉਹ ਈਡੀ ਹੈ, ਕੀ ਕਰੇਗੀ ਈਡੀ?
ਹੂੰ ਹੂੰ
ਬਿੱਟੂ ਦਾ ਈਡੀ ਕੀ ਕਰਦੀ ਸੀ? ਕਿਸੇ ਦਾ ਕੀ ਈਡੀ ਕਰਦੀ ਸੀ?
ਹੂੰ
ਈਡੀ ਕੁਛ ਨਹੀਂ ਹੈ, ਇੱਕ ਕਾਨੂੰਨ ਹੈ, ਉਹਦੇ ਦਾਇਰੇ ਦੇ ਵਿੱਚ ਅਗਰ ਕਿਸੇ ਨੇ ਠੱਗੀ ਪੰਜੀ ਕੀਤੀ ਹੈ ਤਾਂ ਈਡੀ ਨੇ ਕੰਮ ਕਰਨਾ।
ਹੂੰ ਹੂੰ
ਉਹਦੇ ਵਿੱਚ ਈਡੀ ਕਿਸੇ ਦੇ ਪਿੱਛੇ ਥੋੜੇ ਲਾਉਂਦੇ ਆ ਲਾਣ, ਜਿਵੇਂ ਤੇ ਈਡੀ ਫਿਰ ਕਿਸੇ ਹੋਰ ਦੇ ਲਾ ਕੇ ਵੱਡੇ ਤੋਂ ਵੱਡਾ ਲੈ ਕੇ ਅਸੀਂ ਲਾ ਲਈਏ, ਵੋਟਾਂ ਹੀ ਨਾ ਪੈਣ, ਗਲਤ ਨਹੀਂ ਹੈ। ਪ੍ਰਜਾਤੰਤਰ ਦੇ ਵਿੱਚ ਸਭ ਨੂੰ ਵੋਟਣ ਬੋਲਣ ਦਾ ਅਧਿਕਾਰ ਹੈ। ਛੋਟੇ ਤੋਂ ਛੋਟਾ ਬੰਦਾ ਵੀ ਤੁਸੀਂ ਦੇਖ ਰਹੇ ਹੋ WhatsApp ਤੇ ਵੀਡੀਓ ਕਾਲ ਤੇ modi ਸਾਹਿਬ ਨੂੰ ਨਾ ਚੀਜ਼ ਕਹਿਣ ਵਾਲੀ ਕਹਿ ਦਿੰਦਾ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਨੂੰ ਕਹਿ ਦਿੰਦਾ, ਮੁੱਖ ਮੰਤਰੀ ਨੂੰ ਕਹਿ ਦਿੰਦਾ। ਇਹ ਦੇਸ਼ ਹੈ ਸਾਡਾ, ਪਾਕਿਸਤਾਨ 'ਚ ਤਾਂ ਨਹੀਂ ਕਹਿ ਸਕਦਾ ਕੋਈ, ਦੂਸਰੇ ਦੇਸ਼ਾਂ 'ਚ ਤਾਂ ਨਹੀਂ ਕਹਿ ਸਕਦਾ ਕੋਈ। ਸਾਡੇ ਕੋਲ ਸਭ ਤੋਂ ਸਰੂਪ ਜੋ ਸਾਡਾ ਪ੍ਰਜਾਤੰਤਰ ਹੈ, ਉਹਦੇ ਵਿੱਚ ਸਭ ਨੂੰ ਅਧਿਕਾਰ ਹੈ ਬੋਲਣ ਦਾ, ਔਰ ਬੋਲ ਰਹੇ ਲੋਕ, ਕੌਣ ਨਹੀਂ ਬੋਲਦਾ? ਐਵੇਂ ਆਪਾਂ ਮਤਲਬ ਆਪ ਦੇ ਬੱਚੇ ਕੋਈ ਸਾਹਮਣੇ ਨਾ ਜਾਣ ਤੇ ਕਹਿਣ ਜੀ ਇਹ ਉਹ ਕਰਦੇ ਆ, ਦੂਸਰੇ ਤੇ ਨਾਚ ਨਾ ਜਾਣਗੇ ਆਂਗਣ ਟੇਢਾ, ਕੋਈ ਐਸੀ ਗੱਲ ਨਹੀਂ।
ਪੰਜਾਬ ਦੇ ਪੰਜਾਬ ਦੇ ਲੋਕ ਭਾਜਪਾ ਤੋਂ ਖੁਸ਼ ਨੇ?
ਦੇਖੋ, ਬਾਤ ਸੁਣੋ, ਮੈਂ ਤਾਂ ਕਹਿੰਦਾ ਖੁਸ਼ ਹੈ।
ਹੂੰ
ਬੱਚਿਆਂ ਦਾ ਤਾਂ ਪੇਪਰ ਹੁੰਦਾ ਇੱਕ ਸਾਲ ਬਾਅਦ, ਸਾਡਾ ਹੁੰਦਾ ਪੰਜ ਸਾਲ ਬਾਅਦ।
ਹੂੰ ਹੂੰ ਜੀ।
ਠੀਕ ਹੈ ਜੀ, ਹੁਣ ਪੰਜ ਸਾਲ ਬਾਅਦ ਪੇਪਰ ਸਾਡਾ ਹੁਣ ਹੋਏਗਾ ਤਾਂ ਪਤਾ ਲੱਗ ਜੂਗਾ ਵੀ ਸਾਡੇ ਤੋਂ ਖੁਸ਼ ਹੈ ਕਿ ਨਹੀਂ ਖੁਸ਼ ਹੈ।
ਕਿਸਾਨ ਖੁਸ਼ ਨਹੀਂ ਨਜ਼ਰ ਆ ਰਹੇ, ਤੁਹਾਡਾ ਥਾਂ ਥਾਂ ਵਿਰੋਧ ਹੋ ਰਿਹਾ, hans raj hans ਦਾ ਸਭ ਤੋਂ ਵੱਧ ਵਿਰੋਧ ਹੋ ਰਿਹਾ ਥਾਂ ਥਾਂ ਤੇ। ਤੁਸੀਂ ਕਿਹਾ ਵੀ ਕਿਸਾਨ
ਦੇਖੋ, ਕਿਸਾਨਾਂ ਨੂੰ ਇੱਕ ਚੀਜ਼ ਦੀ ਸਮਝ ਆ ਜਾਣੀ ਚਾਹੀਦੀ ਹੈ, ਇਹ ਪ੍ਰਜਾਤੰਤਰ ਦੇਸ਼ ਹੈ।
ਹੂੰ ਹੂੰ
ਕਿਸਾਨਾਂ ਨੇ ਚੁਣਾਵ ਨਹੀਂ ਲੜਿਆ ਸੀ?
ਹੂੰ ਲੜਿਆ।
ਰਾਜੇਵਾਲ ਸਾਹਿਬ ਕਹਿੰਦੇ ਸੀ ਮੈਂ ਮੁੱਖ ਮੰਤਰੀ ਬਣਨਾ ਹੈ, ਜ਼ਮਾਨਤ ਵੀ ਨਹੀਂ ਬਚੀ ਸਰਦਾਰ ਜੀ ਦੀ, ਔਰ ਜਿੰਨੇ ਵੀ ਕਿਸਾਨ ਲੜੇ ਸੀ ਜ਼ਮਾਨਤ ਨਹੀਂ ਬਚੀ।
ਹੂੰ ਹੂੰ ਹੂੰ
ਇਹ ਪ੍ਰਜਾਤੰਤਰ ਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਦੀ ਤਾਕਤ ਹੈ।
ਹੂੰ
ਜਿੱਥੇ ਵੋਟ ਜ਼ਿਆਦਾ ਹੋ ਜਾਏ ਉੱਥੇ ਕਾਨੂੰਨ ਬਣ ਜਾਂਦਾ ਵੋਟ ਨਾਲ।
ਹੂੰ
ਤੇ ਲੜ ਕੇ ਚੁਣਾਵ ਸਰਕਾਰ ਬਣਾ ਲੈਣ ਔਰ ਆਪਦੀ ਮਰਜ਼ੀ ਜੋ ਕਰ ਲੈਣ।
ਹੂੰ ਹੂੰ
ਔਰ ਕਿਸੇ ਨੂੰ ਵੋਟਾਂ ਵਾਸਤੇ ਹਰ ਇੱਕ ਜਗ੍ਹਾ ਮਤਲਬ ਘੇਰਾ ਪਾ ਲੈਣਾ, ਅਪਸ਼ਬਦ ਬੋਲਣਾ ਅੱਛੀ ਗੱਲ ਨਹੀਂ ਹੈ।
ਹੂੰ ਪਰ ਸਵਾਲ, ਜੇ ਸਵਾਲ ਕਰਨਾ ਚਾਹੁੰਦੇ ਨੇ, ਸਵਾਲ ਕਰਨ ਦਾ ਤੇ ਹੱਕ ਹੈ।
ਤੇ ਲੜ ਕੇ ਦੇਖ ਲੈਣ ਚੁਣਾਵ। ਕੀ ਸਵਾਲ? ਮੈਂ ਮੇਰੇ ਨਾਲ ਕਰਾ ਦਿਓ, ਬਿਠਾ ਕੇ ਸਵਾਲ ਕੀ ਕਰਦੇ?
ਉਹ ਤਾਂ ਥਾਂ ਥਾਂ ਕਰ ਤੁਹਾਨੂੰ ਨਹੀਂ, ਜੇ ਤੁਸੀਂ ਇਸ ਹਲਕੇ ਚੋਣ ਪ੍ਰਚਾਰ ਕਰ ਰਹੇ ਹੋ ਤੁਹਾਨੂੰ ਨਹੀਂ ਕੋਈ ਸਵਾਲ ਕਰਦਾ।
ਮੈਂ ਕਿਹਾ ਬਿਠਾ ਦਿਓ ਸਾਹਮਣੇ, ਜਵਾਬ ਹੀ ਨਹੀਂ ਆਏਗਾ ਇਹਨਾਂ ਨੂੰ।
ਹੂੰ ਉਹ ਕਹਿੰਦੇ
ਰਾਜੇ ਮੈਂ ਕਹਿੰਦਾ ਰਾਜੇਵਾਲ ਨੂੰ ਜਵਾਬ ਨਹੀਂ ਆਉਂਦਾ ਮੇਰੇ ਸਾਹਮਣੇ। ਮੈਂ ਪੁੱਛਿਆ ਰਾਜੇਵਾਲ ਨੂੰ, ਤੁਸੀਂ ਮੇਰੇ ਨਾਲ ਹੁਣੇ ਪੁੱਛ ਕੇ ਦਿਖਾ ਦਿਓ ਰਾਜੇਵਾਲ ਨੂੰ ਵੀ ਜਿਆਣੀ ਸਾਹਿਬ ਪੁੱਛਦਾ ਹੈ ਕਿ ਰਾਜੇਵਾਲ ਸਾਹਿਬ, ਉਹ ਕਾਨੂੰਨ ਤੁਸੀਂ ਕਹਿੰਦੇ ਹੋ ਮਾੜੇ ਮਾੜੇ ਸਹੀ, ਤੁਸੀਂ ਸੋਲਾਂ ਸੌ ਕਿਸਾਨ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜ ਪੰਜ ਕਿਲੋ ਕਣਕ ਕਣਕ ਦੀ ਗੱਠੜੀ ਲੈ ਕੇ ਚਾਲੀ ਦਿਨ ਅਸੀਂ ਅੰਦਰ ਰਹਿ ਕੇ ਆਏ, ਕੀ ਮੰਗਦੇ ਕੀ ਸੀ?
ਹੂੰ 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 ਹੂੰ
ਇਹਨਾਂ ਨੇ ਮੰਗਿਆ ਸੀ ਕਿਸਾਨ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਅਸੀਂ ਮਰਜ਼ੀ ਉੱਥੇ ਫਸਲ ਵੇਚੀਏ।
ਹੂੰ
ਤੇ modi ਨੇ ਕਿਹਾ ਵੀ ਠੀਕ ਹੈ, ਕਿਸਾਨ ਆਜ਼ਾਦ ਹੈ। ਔਰ modi ਨੇ ਇੱਕ ਸਟੈਪ ਅੱਗੇ ਕਰਕੇ ਗੱਲ ਕਹੀ ਕਿ ਵੀ ਨਾ ਵੇਚਣ ਨੂੰ ਟੈਕਸ, ਨਾ ਲੈਣ ਨੂੰ ਟੈਕਸ, ਵੇਚੋ ਮਰਜ਼ੀ ਉੱਥੇ ਕਿਸਾਨ।
ਹੂੰ ਹੂੰ ਕਿਸਾਨ ਇੱਕ ਇਹ ਕਹਿ ਰਹੇ, ਕਹਿੰਦੇ ਸਾਨੂੰ ਭਾਜਪਾ ਨੇ ਦਿੱਲੀ ਨਹੀਂ ਜਾਣ ਦਿੱਤਾ, ਹੁਣ ਅਸੀਂ ਤੁਹਾਨੂੰ ਪੰਜਾਬ 'ਚ ਪਿੰਡਾਂ 'ਚ ਕਿਉਂ ਵੜਨ ਦਈਏ?
ਕਿਹੜੀ ਗੱਲ ਹੋਈ ਜੀ, ਦੱਸੋ?
ਕਹਿੰਦੇ ਏਡੀ ਏਡੀ ਕਿੱਲਾਂ ਲਾਤੀਆਂ ਤੁਸੀਂ, ਸ਼ੁਭਕਰਨ ਮਾਰ ਦਿੱਤਾ ਗੋਲੀ ਮਾਰ ਕੇ।
ਦੇਖੋ, ਗੱਲ ਸੁਣੋ, ਗੱਲ ਸੁਣੋ ਮੇਰੀ, ਇੱਕ ਮੇਰੀ ਗੱਲ ਸੁਣੋ, ਦੇਖੋ ਗੱਲ ਸੁਣੋ, ਦੇਖੋ ਸ਼ੁਭਕਰਨ ਕੋਈ ਹੋਰ ਨਹੀਂ ਸੀਗਾ, ਆਪਣਾ ਬੱਚਾ ਹੈ, ਪੰਜਾਬ ਦਾ ਬੱਚਾ, ਕਿਸੇ ਮਾਂ ਪਿਓ ਦਾ ਬੱਚਾ।
ਹੂੰ ਗਲਤ ਹੋਇਆ ਉਹ।
ਦੇਖੋ ਗਲਤ ਹੈ, ਮੈਂ ਕਦੋਂ ਕਹਿੰਦਾ ਗਲਤ ਨਹੀਂ ਹੈ।
ਹੂੰ
ਤੇ ਅਸੀਂ ਕਿਸੇ ਨੂੰ ਲੜਾਈ ਕਰਨ ਦੀ ਤਿਆਰੀ 'ਚ ਜਾਵਾਂਗੇ।
ਹੂੰ
ਕੀ ਅਸੀਂ ਦਿੱਲੀ ਜਾਣ ਦੀ ਗੱਲ ਕਰਦੇ ਹੋ ਤੇ ਦਿੱਲੀ ਗਏ ਨਹੀਂ?
ਹੂੰ
ਰਾਮਲੀਲਾ ਮੈਦਾਨ 'ਚ ਕਿਸਾਨ ਆਪਦਾ ਉੱਥੇ ਪ੍ਰਦਰਸ਼ਨ ਨਹੀਂ ਕਰ ਗਿਆ?
ਹੂੰ
ਜੇ ਪਿਛਲੀ ਵਾਰੀ ਗਏ ਸੀ ਟਰੈਕਟਰ ਲੈ ਲੈ ਕੇ, ਉੱਥੇ ਸੜਕਾਂ ਰੋਕੀ ਰੱਖੀਆਂ, ਲੋਕ ਪਰੇਸ਼ਾਨ ਸੀਗੇ, ਤੇ ਟਰੈਕਟਰ ਲੈ ਕੇ ਜਾਣਾ, ਹੁਆ ਲੜ ਕਰਕੇ ਜਾਣਾ, ਔਰ ਟਰੈਕਟਰ ਕਹਿ ਦੇ ਟਰੈਕਟਰਾਂ ਦੇ ਅੱਗੇ ਕੀ ਸਾਧਨ ਹੈ, ਤੇ ਹਥਿਆਰ ਭਾਲੇ ਸਹਿਲੇ ਲੈ ਕੇ ਜਾਣਾ, ਔਰ ਆਪ ਨੂੰ ਆਪ ਫੌਜ ਸਮਝ ਕੇ ਤੇ ਲੜਾਈ ਦੀ ਇੱਛਾ ਦੇ ਨਾਲ ਜਾਣਾ ਅੱਛੀ ਗੱਲ ਤਾਂ ਨਹੀਂ ਹੈ। ਠੀਕ ਹੈ, ਪ੍ਰਜਾਤੰਤਰ ਦੇਸ਼ ਹੈ, ਉਹਦੇ ਵਿੱਚ ਪ੍ਰਜਾ ਵੀ ਸੁਖੀ ਰਹਿਣੀ ਚਾਹੀਦੀ ਹੈ। ਕਿਸੇ ਨੂੰ ਮੇਰੇ ਕਰਕੇ ਕਿਸੇ ਨੂੰ ਕਿਉਂ ਦੁੱਖ ਹੋਵੇ?
ਹੂੰ ਹੂੰ
ਠੀਕ ਹੈ, ਤੁਸੀਂ ਗੱਲ ਰੱਖਣੀ ਹੈ ਉਹਦਾ, ਤੁਸੀਂ ਰਾਮਲੀਲਾ ਮੈਦਾਨ 'ਚ ਜਾਓ ਤੇ ਉੱਥੇ ਬੈਠ ਕੇ ਆਪਦੀ ਗੱਲ ਨਹੀਂ ਕਰਕੇ ਆਏ, ਕਿਹਨੇ ਰੋਕਿਆ?
ਹੂੰ ਨਹੀਂ, ਪਰ ਜਿਹੜੇ ਕਾਫਲੇ ਜਾਣਾ ਚਾਹੁੰਦੇ ਸੀ ਉਹ ਇਹ ਤਾਂ ਦੋ ਧੜੇ ਹੋ ਗਏ ਨਾ, ਰਾਜੇਵਾਲ ਗਰੁੱਪ ਤੇ ਕਿਤੇ ਰੈਲੀ ਕਰਨ ਆਇਆ।
ਕਾਫਲਾ ਕਾਫਲਾ ਕਿਸ ਤਰ੍ਹਾਂ ਜਾਣਾ ਚਾਹੁੰਦਾ ਸੀ, ਕਿਸ ਨੀਅਤ ਨਾਲ ਜਾਂਦਾ ਸੀ? ਡੋਜ਼ਰ ਲੈ ਕੇ ਇਹ ਜਾ ਕੇ। ਠੀਕ ਹੈ, ਕਾਨੂੰਨ ਨੇ ਰੋਕਿਆ, ਰੁਕੋ। ਅਗਰ ਕਾਨੂੰਨ, ਜੇ ਅਸੀਂ ਕਾਨੂੰਨ ਦੀ ਪਰਵਾਹ ਨਹੀਂ ਕਰਦੇ, ਸੰਵਿਧਾਨ ਦੀ ਪਰਵਾਹ ਨਹੀਂ ਕਰਦੇ, ਫਿਰ ਅਸੀਂ ਦੇਸ਼ ਦੇ ਨਾਗਰਿਕ ਨਾ ਹੋਇਆ ਨਹੀਂ। ਮੈਂ ਹਾਂ ਠੀਕ ਹੈ, ਮੇਰਾ ਕਾਨੂੰਨ ਕਹਿੰਦਾ ਹੈ ਵੀ ਤੂੰ ਇੱਥੇ ਨਹੀਂ ਜਾਣਾ, ਤੇ ਕਾਨੂੰਨ ਨੇ ਵੀ ਮੈਨੂੰ ਦੱਸਿਆ ਵੀ ਮੈਂ ਜੇ ਅਗਰ ਮੈਂ ਸੰਘਰਸ਼ ਕਰਨਾ ਹੈ ਜਾਂ ਮੈਂ ਪ੍ਰੋਟੈਸਟ ਕਿਸੇ ਚੀਜ਼ ਦਾ ਕਰਨਾ ਹੈ ਤਾਂ ਮੈਂ ਇਸ ਤਰ੍ਹਾਂ ਕਰਾਂ, ਤੇ ਮੈਂ ਉਸ ਤਰ੍ਹਾਂ ਕਰਾਂ।
ਹੂੰ ਜੀ, ਆਪ ਨੇ ਇੱਕ ਨਾਰਾ ਦਿੱਤਾ ਹੈ, ਕਹਿੰਦੇ ਜ਼ੁਲਮ ਦਾ ਜਵਾਬ ਵੋਟ ਨਾਲ। ਕਿਹੜਾ ਜ਼ੁਲਮ ਮਹਿਸੂਸ ਹੁੰਦਾ ਉਹਨਾਂ ਨੂੰ?
ਆ ਜਾਏਗਾ, ਹੁਣ ਪਤਾ ਲੱਗ ਜੂਗਾ।
ਉਹ ਕਹਿੰਦੇ ਕੇਜਰੀਵਾਲ ਤੇ ਨਜਾਇਜ਼ ਜ਼ੁਲਮ ਹੋਇਆ।
ਤੇ ਹੁਣ ਕਿਹੜੀ ਹੁਣ ਕਿੰਨੇ ਕੁ ਦਿਨ ਹੈ ਜਨਾਬ? ਕਿਸੇ ਨੇ ਪੁੱਛਿਆ ਨਾਈ ਜੀ ਮੇਰੇ ਵਾਲ ਕਿੰਨੇ ਐ? ਬੋਲੋ ਰੁੱਕ ਹੋਣੀ ਸਿੱਟ ਦੇ ਅੱਗੇ ਆ ਗਈ ਚਾਰ ਤਾਰੀਖ, ਗਿਣਤੀ ਅੱਜ ਪਤਾ ਲੱਗ ਜੂਗਾ ਵੀ ਵੋਟ ਨਾਲ ਕੀ ਹੁੰਦਾ ਹੈ।
ਹੂੰ
ਇੱਥੇ ਗੱਲ ਦੱਸੋ, ਇਹ ਤਾਂ ਮਤਲਬ ਨਾ ਜੀ ਬਦਨਾਮ ਕਰਨ ਨੂੰ ਲੱਗੇ ਹੋਏ ਨੇ। ਇਹਨਾਂ ਦੀ ਸੋਚ ਹੈ ਕਿ ਕੋਈ modi ਸਾਹਿਬ ਦਾ ਕੰਮ ਹੈ ਉਹਨੂੰ ਬਦਨਾਮ ਕਰੋ।
ਹੂੰ
ਇਹ ਵੀ ਇਹ ਵੀ ਮਸ਼ੀਨ ਹੈ, ਜਿੱਥੇ ਜਿੱਤ ਜਾਣ ਮਸ਼ੀਨ ਅੱਛੀ, ਜਿੱਥੇ ਹਾਰ ਜਾਣ ਮਸ਼ੀਨ ਮਾੜੀ। ਇਹ ਕੋਈ ਗੱਲ ਥੋੜੀ ਹੁੰਦੀ ਹੈ।
ਹੂੰ ਇਸ ਵਾਰ ਤੇ ਸਟੇਜਾਂ ਤੇ ਗੱਲ ਕਹੀ ਜਾ ਰਹੀ ਵੀ ਭਾਜਪਾ ਜੇ ਤੀਜੀ ਵਾਰ ਆਉਂਦੀ ਤੇ ਈਵੀਐਮ ਦਾ ਕਮਾਲ ਹੋਏਗਾ।
ਤੇ ਬੰਗਾਲ 'ਚ ਉਹ ਕਿਵੇਂ ਜਿੱਤ ਗਈ? ਮਾਤਾ ਜੀ ਕਿਵੇਂ ਜਿੱਤੇ ਬੰਗਾਲ ਵਾਲੀ?
ਹੂੰ
ਜੇ ਈਵੀਐਮ ਦੀ ਕਮਾਲ ਹੁੰਦੀ ਤਾਂ ਫਿਰ ਉੱਥੇ ਤਾਂ ਜ਼ਰੂਰੀ ਸੀ ਨਾ, ਫਿਰ ਸਰਕਾਰ ਨੂੰ ਇਹ ਕੰਮ ਕਰਨਾ ਜ਼ਰੂਰੀ ਸੀ। ਜੇ ਈਵੀਐਮ ਨਾਲ ਕਰਦੇ ਹੁੰਦੇ ਤਾਂ। ਇਹ ਮਤਲਬ ਘਟੀਆ ਗੱਲ ਹੈ। ਹੁਣ ਇਹ ਕੀ ਲੱਗਿਆ? ਹੁਣ ਕਹਿੰਦੇ ਜੀ ਇੰਜੈਕਸ਼ਨਾਂ ਦੇ ਪਿੱਛੇ ਲੱਗੇ ਹੈ ਜੀ, modi ਨੇ ਇੰਜੈਕਸ਼ਨ ਲਾਏ ਤੇ ਬੰਦੇ ਮਰਦੇ ਹੈ ਜੀ।
ਹਾਂ।
ਵੀ ਉਹ ਕਹਿੰਦੇ ਵੀ ਜਿਹੜੇ modi ਇਸ ਚੀਜ਼ ਦੀ ਸ਼ਾਬਾਸ਼ੀ ਲੈ ਰਿਹਾ ਹੈ, ਅਸੀਂ ਦੂਸਰੇ ਦੇਸ਼ਾਂ ਦੇ ਲੋਕ ਬਚਾਏ, ਇਹਨਾਂ ਨੂੰ ਹਜਮ ਨਹੀਂ ਹੁੰਦਾ। ਇੱਕ ਜਿਹੜਾ ਮਰ ਜਾਂਦਾ ਇੱਕ ਦੀ ਟੀਕਾ ਲਾਇਆ ਸੀ ਇਹਨੇ ਜੀ, ਇਹਨੇ ਇੰਜੈਕਸ਼ਨ ਲਾਇਆ ਸੀਗਾ। ਕੋਈ ਗੱਲ ਥੋੜੀ ਹੈ ਕੋਈ? ਮਤਲਬ ਇਹ ਚੀਜ਼ modi ਸਾਹਿਬ ਦੀ ਕੋਈ ਪ੍ਰਸ਼ੰਸਾ ਹੁੰਦੀ ਹੈ, ਇਹਨੂੰ ਬਰਦਾਸ਼ਤ ਨਹੀਂ ਹੁੰਦੀ। ਰਾਤ ਨੂੰ ਨੀਂਦਾਂ ਨਹੀਂ ਆਉਂਦੀ, ਉੱਡ ਜਾਂਦੀ ਇਹਨਾਂ ਨੂੰ। ਇਹ ਆਪਦਾ ਰਾਜਨੀਤਿਕ ਗਰਾਊਂਡ ਜਿਹੜਾ ਖੋ ਚੁੱਕੇ ਨੇ। ਇਹ ਤਰਲੋ ਮੱਛੀ ਹੋਏ ਫਿਰਦੇ ਨੇ ਵੀ ਅਸੀਂ ਕਿਹੜੇ ਪਾਸੇ ਦੋਨੋਂ ਨਿਕਲ ਕੇ ਸਾਡੀ ਕੋਈ ਗੱਲ ਬਣੇ। ਹੁਣ ਗੱਲ ਬਣਦੀ ਨਹੀਂ ਇਹਨਾਂ ਦੀ। ਔਰ modi ਨੇ ਜਿਹੜੀ ਗੱਲ ਕਹੀ ਹੈ ਚਾਰ ਸੌ ਪਾਰ, ਇਹ ਕਹਿੰਦੇ ਨਹੀਂ, ਮੈਂ ਕਿਹਾ ਚਾਰ ਸੌ ਪਾਰ ਵਾਕਈ ਹੋਏਗੀ, ਪੱਕਾ ਹੋਏਗਾ।
ਹੋਊਗਾ, ਇਹ ਕਹਿੰਦੇ ਨੇ ਪੰਜਾਬ 'ਚ ਤੇਰਾਂ ਜ਼ੀਰੋ, ਆਪ ਤੇਰਾਂ ਤੇ ਬਾਕੀ ਜ਼ੀਰੋ ਰਹੇਗਾ।
ਭਗਵੰਤ ਮਾਨ ਨਾਟਕਕਾਰ ਹੈ, ਕਲਾਕਾਰ ਹੈ, ਸਟੇਜ ਦਾ ਕਲਾਕਾਰ ਹੈ, ਉਹ ਕੋਈ ਰਾਜਨੀਤੀ ਦਾ ਕਲਾਕਾਰ ਨਹੀਂ ਹੈ। ਅਗਰ ਰਾਜਨੀਤੀ ਦਾ ਕਲਾਕਾਰ ਹੋਵੇ ਨਾ ਤਾਂ ਵਿਧਾਨ ਸਭਾ 'ਚ ਪਤਾ, ਮਤਲਬ ਕਹਿੰਦੇ ਨੇ ਜੀ ਪੂਤ ਦੇ ਪੈਰ ਪਾਲਣੇ ਵਿੱਚ ਪਛਾਣੇ ਜਾਂਦੇ ਨੇ। ਜਦੋਂ ਵਿਧਾਨ ਸਭਾ 'ਚ ਬੋਲਦਾ ਉਹਦੇ ਪਤਾ ਲੱਗ ਜਾਂਦਾ ਇਹ ਤਾਂ ਕਲਾਕਾਰ ਨਾਟਕਕਾਰ ਹੈ। ਵਿਧਾਨ ਸਭਾ 'ਚ ਸੀਐਮ ਕਦੇ ਇਸ ਤਰ੍ਹਾਂ ਨਹੀਂ ਗੱਲ ਕਰਦਾ ਹੁੰਦਾ, ਲੋਕੀ ਦੇਖਦੇ ਨੇ। ਇੱਕ ਸੀਐਮ ਜਿਹੜਾ ਇੱਕ ਲੋਕਾਂ ਦਾ ਇੱਕ ਸੰਦੇਸ਼ ਹੁੰਦਾ ਹੈ, ਲੋਕਾਂ ਦੀ ਇੱਕ ਪਹਿਚਾਣ ਹੁੰਦੀ ਹੈ, ਸਭ ਦਾ ਸੀਐਮ ਹੁੰਦਾ ਬੜਾ। ਜੇ ਬਾਦਲ ਸਾਹਿਬ ਠੀਕ ਹੈ ਅੱਜ ਸੁਰਗਾਂ 'ਚ, ਅਸੀਂ ਅੱਜ ਵੀ ਬਾਦਲ ਸਾਹਿਬ ਨੂੰ ਦੇਵਤਾ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਕਿ ਬਾਦਲ ਸਾਹਿਬ ਬਹੁਤ ਜਦੋਂ ਬੋਲਦੇ ਸੀ ਨਾ ਜੀ ਤਾਂ ਕਦੇ ਕਿਸੇ ਨੂੰ ਰੰਜਿਸ਼ ਦੀ ਗੱਲ ਅਪਸ਼ਬਦ ਨਹੀਂ ਸੁਣਦੇ ਸੀ ਲੋਕ। ਇਹ ਤਾਂ ਅੱਖਾਂ ਅੱਖਾਂ 'ਚ ਪਾ ਕੇ ਗੱਲ ਕਰੋ, ਕਿਉਂ ਅੱਖਾਂ ਪਾ ਕੇ ਗੱਲ ਆਸ ਕੀ ਕਰਨੀ ਹੈ ਕਿ ਪੰਜਾਬ ਦਾ ਵਿਕਾਸ
ਉਹ ਕਹਿੰਦੇ ਮੇਰੇ 'ਚ ਜੁਰਤ ਹਿੰਮਤ ਬੜੀ ਹੈ, ਕਹਿੰਦੇ ਕਹਿੰਦੇ ਮੈਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ, ਕਿਸੇ ਨੇ ਪਹਿਲਾਂ ਕੀਤੀ ਨਹੀਂ।
ਹਿੰਮਤ ਪਈ, ਅੱਖਾਂ 'ਚ ਅੱਖ ਪਾ ਕੇ ਆਸ ਕੀ ਕਰਨੀ ਹੈ ਕਿ ਪੰਜਾਬ ਦਾ ਵਿਕਾਸ ਕਰਨਾ ਹੈ, ਪੁੱਛੋ। ਮਤਲਬ ਕੀ ਹੈ ਕਿ ਇੱਕ ਨਿੰਦਾ, ਤੁਸੀਂ ਕਿਸੇ ਦੀ ਨਿੰਦਾ ਕਿਉਂ ਕਰਦੇ ਹੋ? ਤੁਸੀਂ ਵਿਕਾਸ ਦੀ ਕੰਮਾਂ ਦੀ ਗੱਲ ਕਰੋ। ਅਸੀਂ ਕੀ ਤੁਸੀਂ ਕੀਤਾ ਕੀ ਹੈ ਪੰਜਾਬ 'ਚ?
ਨਿਰੀ ਝੂਠ ਮਾਰੀ ਹੈ। ਹੁਣ ਕਹਿੰਦੇ ਸੀ ਇੱਕ ਇੱਕ ਹਜ਼ਾਰ ਦਿਆਂਗੇ ਮਾਤਾ ਭੈਣਾਂ ਨੂੰ ਅਠਾਰਾਂ ਸਾਲ ਦੇ, ਦਿੱਤਾ ਕਿਸੇ ਨੂੰ? ਕਿਸਾਨ ਨੂੰ ਵੀਹ ਹਜ਼ਾਰ ਰੁਪਏ ਦਿਆਂਗੇ ਜੀ, ਜਦੋਂ ਨੁਕਸਾਨ ਪਟਵਾਰੀ ਪਿੱਛਾ ਜਾਊਗਾ ਤੇ ਪੈਸੇ ਪਹਿਲੇ ਜਾਣਗੇ। ਕੋਈ ਇੱਕ ਵੀ ਗੱਲ। ਇਹ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਬਾਦਲ ਸਾਹਿਬ ਨੇ ਤਾਂ ਇੰਨੀ ਫੋਟੋਆਂ ਲਾਤੀ, ਭਾਂਡਿਆਂ ਦੇ ਉੱਤੇ ਫੋਟੋ ਹੈ, ਜਦੋਂ ਨੂੰਹਾਂ ਬਰਤਨ ਮੰਜਣਗੀਆਂ ਘੁੰਡ ਕੱਢਣਗੀਆਂ।
ਹਾਂ, ਸਹੀ। ਹੂੰ
ਇਹਨੂੰ ਪੁੱਛੇ ਤੈਂ ਤਾਂ ਕਸਰ ਹੀ ਨਹੀਂ ਛੱਡੀ ਕਿੱਥੇ। ਇਹ ਕਹਿੰਦੇ ਅਸੀਂ ਸਿਕਿਉਰਿਟੀ, ਇਹ ਕਹਿੰਦਾ ਸੀ ਕੀ ਡਰ ਹੈ ਇਹਨਾਂ ਨੂੰ, ਇਹ ਚੰਗੇ ਕੰਮ ਕਰਨ ਤੇ ਸਿਕਿਉਰਿਟੀ ਰੱਖਣ ਦੀ ਲੋੜ ਹੀ ਨਹੀਂ, ਚੰਗੇ ਕੰਮ ਕਰਨ ਸਿਕਿਉਰਿਟੀ ਰੱਖਣ ਦੀ ਲੋੜ ਨਹੀਂ ਹੁੰਦੀ।
ਹੂੰ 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 ਹੂੰ
ਹੁਣ ਭਗਵੰਤ ਮਾਨ ਨੂੰ ਕਹਿੰਦੇ ਤੂੰ ਚੰਗੇ ਕੰਮ ਕਰਦਾ ਕਿ ਮਾੜੇ?
ਹੂੰ
ਹਜ਼ਾਰਾਂ ਸਿਕਿਉਰਿਟੀ ਨਾਲ ਲਈ ਫਿਰਦਾ, ਤੂੰ ਤਾਂ ਫਿਰਦਾ ਫਿਰਦਾ ਨਾਲੋਂ ਭੈਣ ਜੀ ਤੇ
ਹੁਣ ਹੁਣ ਤਾਂ ਉਹ ਕਹਿੰਦੇ ਪ੍ਰੋਟੋਕੋਲ ਹੈ ਕਹਿੰਦੇ ਇੱਕ।
ਹਾਂ ਆਪ ਵਾਲੀ ਵਾਰੀ ਪ੍ਰੋਟੋਕੋਲ, ਦੂਸਰੇ ਵਾਰੀ ਬਸ ਠੀਕ ਹੈ ਜੋ ਕੁਛ ਹੈ।
ਤੁਸੀਂ ਕਿਹਾ ਵੀ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਹਜ਼ਾਰ ਹਜ਼ਾਰ ਵਾਲਾ ਪੂਰਾ ਨਹੀਂ ਕੀਤਾ, ਫਿਰ ਉਹ ਜਵਾਬ ਦਿੰਦੇ ਵੀ ਭਾਜਪਾ ਨੇ ਵੀ ਤਾਂ ਪੰਦਰਾਂ ਲੱਖ ਦਾ ਕੀਤਾ ਸੀ, ਕਾਲਾ ਧਨ ਆਏਗਾ, ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਆਊਗਾ।
ਦੇਖੋ, ਭਾਜਪਾ ਨੇ ਪੰਦਰਾਂ ਲੱਖ ਦਾ ਕੋਈ ਵਾਅਦਾ ਨਹੀਂ ਕੀਤਾ ਸੀ। ਉਹਨੇ ਕਿਹਾ ਜੀ ਇੰਨੇ ਪੈਸੇ ਹੈ ਕਿ ਪਰ ਬੰਦੇ ਨੂੰ ਪੰਦਰਾਂ ਲੱਖ ਆ ਸਕਦਾ ਹੈ। ਜਦੋਂ ਨਹੀਂ ਪੰਦਰਾਂ ਆ ਵੀ ਕਾਊਂਟ ਕਰੀ ਤਾਂ ਇੰਨਾ ਆ ਸਕਦਾ ਹੈ, ਆ ਸਕਦਾ ਹੈ, ਕੋਈ ਦੇਣ ਦੀ ਗੱਲ ਨਹੀਂ ਕੀਤੀ ਸੀ।
ਫਿਰ ਆਈ ਨਹੀਂ।
ਤੇ ਉਹਦੇ ਵਿੱਚ ਇੱਕ ਗੱਲ ਅਮਿਤ ਸ਼ਾਹ ਨੇ ਕਹਿਤਾ ਵੀ ਇਹ ਤਾਂ ਜੁਮਲਾ ਹੈ, ਅਸੀਂ ਜੁਮਲਾ ਕੀਤਾ ਸੀ, ਅਸੀਂ ਕੋਈ ਗੱਲ ਥੋੜੀ ਕਿ ਜਦੋਂ ਨਹੀਂ ਕਹਿਤਾ ਵੀ ਇਹ ਤਾਂ ਜੁਮਲਾ ਸੀ, ਤੇ ਜੁਮਲਾ ਕਰਦਾ ਉਹਨੂੰ ਅਸੀਂ ਜੁਮਲਾ ਮੰਨ ਲਿਆ।
ਹੂੰ ਭਾਜਪਾ ਵੀ ਜੁਮਲੇ ਕਰਦੀ ਹੈ ਫਿਰ। ਹੂੰ ਹੂੰ
ਇਹ ਮੰਨ ਲੈਣ ਵੀ ਅਸੀਂ ਇੱਕ ਇੱਕ ਹਜ਼ਾਰ ਵਾਲਾ ਜੁਮਲਾ ਕੀਤਾ, ਲਿਆ ਇਹਨੂੰ ਪਾ ਦਿਓ, ਅਸੀਂ ਖੇੜਾ ਛੱਡ ਦਿਆਂਗੇ।
ਉਹ ਤਾਂ ਫਿਰ ਦੁਬਾਰਾ ਰਿਪੀਟ ਕੀਤਾ, ਕਹਿੰਦੇ ਅਸੀਂ ਕਰਾਂਗੇ, ਥੋੜਾ ਜਿਹਾ ਰੁਕ ਜਾਓ।
ਇਹ ਕਰਨਾ ਕਰਨਾ ਨਹੀਂ ਹੁੰਦਾ ਕਰਨਾ।
ਪੰਜਾਬ 'ਚ ਨਾ ਬੋਰਡ ਲੱਗੇ ਬੜੇ ਜੀ।
ਦੇਖੋ ਗੱਲ ਕੀ ਕਹੀ ਸੀ ਤੁਸੀਂ, ਆਹ ਕਹਿੰਦੇ ਨਾ ਵੀ ਹਜ਼ਾਰ ਹਜ਼ਾਰ ਰੁਪਏ ਦਿਆਂਗੇ ਜਦੋਂ ਮਤਲਬ ਪੰਜ ਸਾਲ ਦੇ ਅੰਦਰ ਅੰਦਰ ਦਿਆਂਗੇ, ਸਾਡੇ ਕੋਲ ਜਦੋਂ ਬੰਦੋਬਸਤ ਹੋ ਜਾਣਗੇ।
ਹੂੰ ਹੂੰ
ਉਹਨਾਂ ਨੇ ਕਿਹਾ ਅਸੀਂ ਤਾਂ ਫਾਰਮ ਭਰਵਾਏ ਸੀ। ਇੱਕ ਸਟੇਜ ਦੇ ਉੱਤੇ ਝੂਠ ਮਾਰਨੀ ਅਲੱਗ ਗੱਲ ਹੈ, ਕੁਛ ਹੀ ਮਾਰ ਦਿਓ ਬੰਦਾ।
ਹੂੰ
ਇੱਕ ਘਰੇ ਜਾ ਕੇ ਫਾਰਮ ਭਰਾ ਕੇ ਸਾਈਨ ਕਰਾ ਕੇ ਮਾਤਾ ਕੋਲੋਂ ਅੰਗੂਠਾ ਲਾ ਕੇ ਕਿ ਮਾਤਾ ਤੇਰਾ ਇਹ ਫਾਰਮ ਭਰਤਾ ਹਜ਼ਾਰ ਰੁਪਿਆ।
ਹੂੰ ਹੂੰ ਸਹੀ ਹੈ।
ਮਾਤਾ ਨੇ ਪੁੱਛਿਆ ਬੇਟਾ ਕਦੋਂ ਆਊਗਾ?
ਹੂੰ
ਕਿ ਜਿਸ ਦਿਨ ਤੂੰ ਵੋਟ ਪਾ ਦੇਗਾ ਅਸੀਂ ਕੁਰਸੀ ਤੇ ਬੈਠਾਂਗੇ, ਮਿਲਣ ਵਾਲੇ ਦਿਨ ਹਜ਼ਾਰ ਰੁਪਏ ਤੇਰਾ ਆ ਜਾਊਗਾ।
ਹੂੰ ਹੂੰ ਪੰਜਾਬ 'ਚ ਬੋਰਡ ਲੱਗੇ ਆ, ਤੁਸੀਂ ਦੇਖਿਆ ਹੋਣੇ, ਬਿਆਲੀ ਹਜ਼ਾਰ ਨੌਕਰੀਆਂ, ਬਿਜਲੀ ਮੁਫਤ।
ਇਹ ਸਭ ਤੋਂ ਵੱਡਾ ਜ਼ੁਲਮ ਹੈ।
ਲੋਕ ਉਹਨਾਂ ਦਾ ਦਾਅਵਾ ਵੀ ਲੋਕ ਸਾਡੇ ਤੋਂ ਇੰਨੇ ਸੰਤੁਸ਼ਟ ਨੇ ਵੀ ਬਹੁਤ ਵੱਡੀ ਲੀਡ ਜਿਹੜੀ ਹੈ, ਜਿੱਦਾਂ ਬਾਨਵੇਂ ਸੀਟਾਂ ਆਈਆਂ ਸੀ ਨਾ, ਉਦਾਂ ਹੀ ਜਾਵਾਂਗੇ ਅਸੀਂ।
ਇਹ ਬੋਰਡਾਂ ਦੀ ਇਹਨਾਂ ਦੀ ਬੜੀ ਮਜ਼ਾਕ ਉੱਡਦੀ ਹੈ।
ਹੂੰ
ਮੈਂ ਤੁਹਾਨੂੰ ਦੱਸਾਂ ਕਿ ਫਾਜ਼ਿਲਕਾ ਇੱਥੇ ਬੋਰਡ ਲੱਗਿਆ ਸੀ, ਚਾਰ ਸੌ ਪੰਦਰਾਂ ਬੰਦੇ ਰਿਸ਼ਵਤ ਲੈਂਦੇ ਫੜ ਲਏ।
ਹੂੰ ਹਾਂਜੀ।
ਮੈਂ ਚੰਡੀਗੜ੍ਹ ਗਿਆ, ਇਹਨੇ ਚਾਰ ਸੌ ਸਤਾਰਾਂ ਦਾ ਬੋਰਡ ਲੱਗਿਆ ਹੋਇਆ।
ਅੱਛਾ।
ਉੱਠਾ ਇੱਥੇ ਆਇਆ ਤੇ ਪੰਜ ਸੌ ਦਾ ਬੋਰਡ ਲੱਗਿਆ ਹੋਇਆ।
ਹੂੰ ਹੂੰ
ਕਮਾਲ ਹੋ ਗਈ ਵੀ ਫੜ ਲਏ, ਸਰਕਾਰ ਦਾ ਕੰਮ ਹੈ, ਬੋਰਡ ਲਾ ਕੇ ਕੀ ਦੱਸਣ ਦੀ ਲੋੜ ਹੈ?
ਹੂੰ
ਜੇ ਚੰਗਾ ਕੰਮ ਕਰੋਗੇ, ਲੋਕਾਂ ਦੇ ਦਿਲ ਜਿੱਤੋਗੇ ਤਾਂ ਤੁਹਾਨੂੰ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਨਹੀਂ ਹੈ।
ਹੂੰ
ਲੋਕ ਹੀ ਕਰਦੇ ਐਡਵਰਟਾਈਜ਼ਮੈਂਟ। ਜਿਹੜਾ ਚੰਗਾ ਕੰਮ, ਜੋਗੀ ਜਿਹੜਾ ਹੈ ਚੰਗਾ ਕੰਮ ਕਰ ਰਿਹਾ, ਲੋਕ ਐਡਵਰਟਾਈਜ਼ਮੈਂਟ ਕਰਦੇ ਆ, ਉਹ ਕੋਈ ਬੋਰਡ ਲਾ ਕੇ ਨਹੀਂ ਕਰਦਾ।
ਹੂੰ
ਤੁਹਾਨੂੰ ਦੱਸ।
ਹੂੰ ਕੀ ਲੱਗਦਾ ਪੰਜਾਬ 'ਚ, ਪੰਜਾਬ ਦੇ ਵਿੱਚ ਤੇਰਾਂ ਸੀਟਾਂ ਤੋਂ ਭਾਜਪਾ ਕਿੰਨੀਆਂ ਸੀਟਾਂ ਤੇ ਲੀਡ ਲੈ ਸਕਦੀ ਹੈ ਲੱਗਦਾ?
ਦੇਖੋ ਗੱਲ ਸੁਣੋ, ਮੈਂ ਐਵੇਂ ਤਾਂ ਮੈਂ ਕਹਿ ਦਿਆਂ ਸੀ ਤੇਰਾ ਦੀ ਤੇਰਾ ਲੈ ਲਾਂਗੇ, ਠੀਕ ਹੈ, ਪੰਜਾਬ 'ਚ ਸਾਨੂੰ ਅੱਛੀਆਂ ਸੀਟਾਂ ਆਉਣਗੀਆਂ ਤੇ ਅਗਰ ਮੈਂ ਦੇਖ ਦੇਖਾਂ ਆਪਣੇ ਹਿਸਾਬ ਨਾਲ ਤਾਂ ਅਸੀਂ ਅੱਠ ਸੀਟਾਂ ਬਿਲਕੁਲ ਪਿਓਰ ਆਏਗੀ।
ਹੂੰ ਅੱਠ ਲੈ ਜਾਓ ਇਕੱਲੇ?
ਮੇਰਾ ਆਈਡੀਆ ਹੈ, ਮੈਂ ਕੋਈ ਗਿਣ ਕੇ ਤਾਂ ਪਾਈ ਨਹੀਂ, ਨਾ ਗਿਣ ਕੇ ਪਾਣੀ। ਮੇਰਾ ਇੱਕ ਆਈਡੀਆ ਆਪਣਾ, ਮੇਰਾ ਪੰਤਾਲੀ ਸਾਲ ਦਾ ਤਜਰਬਾ ਹੈ, ਉਹ ਕਹਿੰਦਾ ਵੀ ਮੈਨੂੰ ਲੱਗਦਾ ਹੈ ਕਿ ਇਹ ਚੀਜ਼ ਹੋਣੀ ਚਾਹੀਦੀ ਹੈ।
ਹੂੰ ਕੀ ਲੱਗਦਾ ਹੈ ਪੰਜਾਬ ਦਾ ਪਲਾਨ, BJP ਕੋਲ ਪੰਜਾਬ ਪਲਾਨ ਕੀ ਹੈ? ਸਾਰੀਆਂ ਜਿੱਦਾਂ ਅਕਾਲੀ ਦਲ ਤੇ ਹੁਣ ਇਸ ਗੱਲ ਤੇ ਆ ਗਿਆ ਵੀ ਲੜਾਈ ਜਿਹੜੀ ਹੈ ਬਨਾਮ ਦਿੱਲੀ ਬਨਾਮ ਪੰਜਾਬ ਹੈ, ਅਸੀਂ ਤੇ ਖੇਤਰੀ ਪਾਰਟੀ ਨੂੰ ਦੁਬਾਰੇ ਕਾਮਯਾਬ ਕਰਨਾ, ਸਾਡੇ ਤੋਂ ਗਲਤੀ ਹੋ ਗਈ ਸੀ ਭਾਜਪਾ ਨਾਲ ਗੱਠਜੋੜ ਕਰਕੇ, ਇਹ ਗੱਲ ਸਟੇਜਾਂ ਤੇ ਕਹੀਆਂ ਜਾ ਰਹੀਆਂ ਨੇ ਉਹਨਾਂ ਵੱਲੋਂ।
ਕਹਿਣ ਨੂੰ ਕੁਝ ਵੀ ਕਹੋ, ਕਿਸੇ ਦੀ ਜ਼ਬਾਨ ਨਹੀਂ ਫੜੀ ਜਾਂਦੀ। ਪੰਜਾਬ ਦਾ ਪਲਾਨ ਹੈ ਕਿਸਾਨ ਖੁਸ਼ਹਾਲ ਹੋਣਾ ਚਾਹੀਦਾ।
ਹੂੰ ਜਿਹੜੇ ਸੜਕਾਂ ਤੇ ਧਰਨੇ ਵਾਲੇ ਇਹ ਵੀ ਖੁਸ਼ਹਾਲ, ਜਿਹੜੇ ਧਰਨਾ ਦੇ ਰਹੇ ਨੇ ਇਹ ਵੀ ਖੁਸ਼ਹਾਲ ਹੋਣਗੇ?
ਹੂੰ ਜੇ ਕਿਸਾਨ ਹੈ ਤਾਂ ਖੁਸ਼ਹਾਲ ਹੋਣਗੇ, ਜੇ ਕਿਸਾਨ ਨਹੀਂ ਹੈ ਤਾਂ ਬਰੋ ਖੁਸ਼ਹਾਲ ਵੈਸੇ ਹੀ ਹੋ ਜਾਂਦੇ ਨੇ। ਜਿਨ੍ਹਾਂ ਕੋਲ ਸਕੂਟਰ ਨਹੀਂ ਸੀ ਅੱਜ ਕਾਰ ਚੜੇ ਫਿਰਦੇ ਨੇ, ਜਿਨ੍ਹਾਂ ਕੋਲ ਰਹਿਣ ਨੂੰ ਮਕਾਨ ਨਹੀਂ ਸੀ ਅੱਜ ਕੋਠੀਆਂ ਪਾਈ ਫਿਰਦੇ ਨੇ।
ਹੂੰ ਹੂੰ
ਜਿਹੜੇ ਕਿਸਾਨ ਨਹੀਂ ਹੈ ਨਾ, ਕਿਸਾਨ ਖੁਸ਼ਹਾਲ ਹੋਊਗਾ।
ਹੂੰ
ਮੈਂ ਤੁਹਾਨੂੰ ਸਪਸ਼ਟ ਕਹਿੰਦਾ, ਕਿਸਾਨ ਜਿਹੜਾ ਹੈ ਉਹ ਖੁਸ਼ਹਾਲ ਹੋਊਗਾ ਪਾਲਿਸੀ ਨਾਲ। ਭਾਰਤੀ ਜਨਤਾ ਪਾਰਟੀ ਪੰਜਾਬ ਨਸ਼ਾ ਮੁਕਤ ਕਰਾਵਾਂਗੇ, ਨੌਜਵਾਨ ਬੱਚਿਆਂ ਨੂੰ ਨੌਕਰੀ, ਪੰਜਾਬ ਦੇ ਲਾਅ ਐਂਡ ਆਰਡਰ, ਹਰੇਕ ਬੰਦਾ ਸੇਫ ਹੋਵੇ।
ਹੂੰ
ਅੱਜ ਕੋਈ ਲਾਅ ਐਂਡ ਆਰਡਰ ਹੈ? ਪਤਾ ਨਹੀਂ ਕਿੱਥੇ ਕੋਈ ਲੁੱਟਿਆ ਜਾਂਦਾ ਹੈ, ਕਿੱਥੇ ਕੋਈ ਕੁੱਟਿਆ ਜਾਂਦਾ ਹੈ। ਮੈਂ ਹੁਣ ਲੁਧਿਆਣੇ ਫੋਨ ਮਿਲਾਵਾਂ ਕਿਸੇ ਨੂੰ ਵੀ, ਮੇਰੇ ਸਾਥੀ ਨੂੰ, ਤੇ ਦੂਸਰੇ ਨੰਬਰ ਤੋਂ ਮਿਲਾਵਾਂ, ਜੋ ਉਹਦੇ ਕੋਲ ਫੀਡ ਨਹੀਂ ਹੈ ਉਹ ਫੋਨ ਨਹੀਂ ਚੱਕੇਗਾ।
ਅੱਛਾ।
ਫਿਰ ਮੈਂ ਫੋਨ ਤੋਂ ਕਰਕੇ ਕਹਾਂ ਵੀ ਕਿਉਂ ਨਹੀਂ ਚੱਕਿਆ? ਕਹਿੰਦਾ ਕਦੇ ਪਤਾ ਨਹੀਂ ਕਿਹਦਾ ਫੋਨ ਆ ਜੇ, ਕੌਣ ਫਰੋਤੀ ਮੰਗ ਲੈ ਤੇ ਕਿਸੇ ਦਾ ਮੋਟਰਸਾਈਕਲ ਚੱਕਿਆ ਜਾਵੇ, ਕੌਣ ਕਿਸੇ ਨੂੰ ਮਾਰ ਦੇਵੇ।
ਅੱਛਾ।
ਅੱਜ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਕਿਸੇ ਤਰ੍ਹਾਂ ਦਾ ਵੀ ਨਹੀਂ ਹੈ।
ਤੁਹਾਨੂੰ ਲੱਗਦਾ ਵੀ ਇਹ ਭਾਜਪਾ ਹੀ ਠੀਕ ਕਰ ਸਕਦੀ ਹੈ?
ਲੱਗਦਾ ਨਹੀਂ ਕਰਤਾ। ਯੂਪੀ ਦੇਖ ਲਓ, ਯੂਪੀ ਕਿਤਨੀ ਬੜੀ ਸਟੇਟ ਹੈ ਔਰ ਯੂਪੀ ਤੋਂ ਕਿੰਨੀ ਗੁੰਡਾਗਰਦੀ ਸੀ। ਹੈ ਕਿ ਅੱਜ ਉੱਥੇ ਹੈ ਗੁੰਡਾਗਰਦੀ? ਤੁਸੀਂ ਦੱਸ ਦਿਓ।
ਵੈਸੇ ਮੈਂ ਗਿਆ ਨਹੀਂ, ਪਰ ਲੋਕ ਕਹਿ ਰਹੇ ਵੀ ਪਹਿਲਾਂ ਵਾਲੀ ਗੱਲ ਨਹੀਂ, ਸੁਧਾਰ ਹੋਇਆ।
ਹੋਇਆ ਨਹੀਂ, ਬਸ ਮੀਡੀਆ ਜਦੋਂ ਮਨ ਲੱਗ ਜਾਂਦੀ ਹੈ ਤਾਂ ਠੀਕ ਹੋ ਜਾਂਦਾ ਹੈ।
ਜਿਹੜਾ ਪਿਛਲੇ ਦੋ ਢਾਈ ਸਾਲਾਂ 'ਚ ਪੰਜਾਬ 'ਚ ਕੁਝ ਨਾਮੀ ਕਤਲ ਹੋਏ ਨੇ, ਮੂਸੇਵਾਲ ਦਾ ਹੋਇਆ, ਸੰਦੀਪ ਨੰਗਲ ਅੰਬੀਆਂ ਦਾ ਹੋਇਆ, ਤੁਹਾਨੂੰ ਲੱਗਦਾ ਵੀ ਇਹਨਾਂ ਚੀਜ਼ਾਂ ਪਿੱਛੇ ਕੁਝ ਵੱਡੀਆਂ ਤਾਕਤਾਂ ਹੈਗੀਆਂ ਨੇ ਜਾਂ ਲੋਕਲ ਸਟੇਟ ਦਾ ਜਾਂ ਪੁਲਿਸ ਦਾ ਫੇਲੀਅਰ ਹੈਗਾ, ਕੀ ਹੈ ਇਹਨੂੰ ਲੈ ਕੇ ਲੋਕ ਲੰਮਾ ਸਮਾਂ ਚਿੰਤਾ ਵਿੱਚ ਨੇ।
ਪੁਲਿਸ ਦਾ ਫੇਲੀਅਰ ਨਹੀਂ ਹੁੰਦਾ। ਪੁਲਿਸ ਦਾ ਕੋਈ ਫੇਲ, ਪੰਜਾਬ ਵਰਗੀ ਪੁਲਿਸ ਹੈ ਹੀ ਨਹੀਂ।
ਹੂੰ
ਮੈਨੇਜਮੈਂਟ ਫੇਲ ਹੈ, ਸਰਕਾਰ ਫੇਲ ਹੈ, ਸਰਕਾਰ ਦੀ ਨੀਤੀਆਂ ਫੇਲ ਹੈ।
ਹੂੰ ਹੂੰ
ਪੁਲਿਸ ਤਾਂ ਪੰਜਾਬ ਵਰਗੀ ਪੁਲਿਸ ਹੈ ਹੀ ਨਹੀਂ। ਪੰਜਾਬ ਦੀ ਪੁਲਿਸ ਤੋਂ ਤਾਂ ਦੁਨੀਆ ਡਰਦੀ ਸੀਗੀ, ਪੰਜਾਬ ਵਰਗੀ ਪੁਲਿਸ ਨਹੀਂ ਹੈ, ਪਰ ਨੇਤਰਤਵ ਕਰਨ ਵਾਲੇ ਗਲਤ ਹੈ।
ਹੂੰ ਮੇਰਾ ਆਖਰੀ ਸਵਾਲ ਹੈ, ਬਾਰਡਰ ਇਲਾਕੇ ਤੇ ਆਪਾਂ ਬੈਠੇ ਹੋਏ ਆ। ਅਸੀਂ ਪਿਛਲੇ ਦਿਨੀ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਵੀ, ਉਹਨਾਂ ਨਾਲ ਵੀ ਇੰਟਰਵਿਊ ਕੀਤੀ, ਕਿਉਂਕਿ ਉਹ ਵੀ ਤਾਂ ਸਾਰਾ ਬਾਰਡਰ ਬੈਲਟ ਹੀ ਹੈਗੀ ਹੈ। ਇਹਦੇ ਵਾਸਤੇ ਖਾਸ ਕੀ ਤੁਸੀਂ ਜਿਹੜੀ ਹੈਗੀ ਹੈ ਕੋਈ ਪਲਾਨ ਕਰ ਰਹੇ ਹੋ ਜੇ ਤੁਹਾਡੀ ਇਹ ਸੀਟ ਨਿਕਲਦੀ ਹੈ ਜਾਂ ਸੈਂਟਰ 'ਚ ਭਾਜਪਾ ਜੇ ਆਉਂਦੀ ਹੈ? ਕਿਉਂਕਿ ਇੱਧਰ ਇਲਾਕਿਆਂ ਦੇ ਵਿੱਚ ਕੁਝ ਲੋਕਾਂ ਨੂੰ ਚਿੰਤਾ ਰਹਿੰਦੀ ਹੈ ਵੀ ਕਿਉਂਕਿ ਗੁਆਂਢੀ ਮੁਲਕ ਨਾਲ ਜਿਹੜੇ ਭਾਰਤ ਦੇ ਹਾਲਾਤ ਬਹੁਤੇ ਠੀਕ ਨਹੀਂ ਰਹਿੰਦੇ, ਵੀ ਕਿਹੜੇ ਵੇਲੇ ਸਮਾਨ ਬੈਗ 'ਚ ਪਾ ਕੇ ਨਿਕਲਣਾ ਪੈ ਜਾਵੇ, ਉਹਦੇ ਬਾਰੇ ਕੁਝ ਜਾਂ ਕੁਝ ਹੋਰ ਨਸ਼ਿਆਂ ਬਾਰੇ ਜਾਂ ਕੋਈ ਇਹਦੇ ਬਾਰੇ ਕੀ ਪਲਾਨ ਕਰ?
ਬਾਰਡਰ ਤੇ ਪੁੱਛੋ ਜਾ ਕੇ, ਲੋਕ ਕਹਿੰਦੇ ਠੀਕ ਹੈ modi ਸਾਹਿਬ ਦੇ ਚਲੋ ਕੰਮ ਤਾਂ ਕੀਤੇ ਹੋਣੇ, ਪਰ ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ ਜਦੋਂ modi ਸਰਕਾਰ, modi ਕੁਰਸੀ ਤੇ ਬੈਠਾ ਹੈ ਨਾ, ਪਾਕਿਸਤਾਨ ਕੰਨ ਤੇ ਪਾਇਆ ਨਹੀਂ ਰੜਕ ਰਿਹਾ।
ਹੂੰ ਹੂੰ
ਪਾਕਿਸਤਾਨ ਦੀ ਤੋਪਾਂ ਦਾ ਮੂੰਹ ਇੱਧਰ ਹੁੰਦਾ ਸੀ, ਹੁਣ ਉੱਧਰ ਹੀ ਹੈ।
ਹੂੰ
ਲੋਕ ਸੁੱਖ ਦੀ ਨੀਂਦ ਸੌਂਦੇ, ਪੱਕੇ ਮਕਾਨ ਪਾ ਲਏ, ਏਸੀ ਲਾ ਲਿਆ। ਲੋਕਾਂ ਨੂੰ ਜਾ ਕੇ ਪੁੱਛੋ ਤਾਂ ਸਹੀ, ਲੋਕੀ ਕਹਿਣਗੇ ਹੁਣ ਸੇਫ ਆ ਅਸੀਂ। ਨਹੀਂ ਤਾਂ ਸਾਲ ਕਿੱਥੇ ਚੀਨ ਵਾਲੇ?
ਪਰ ਚੀਨ ਵਾਲੇ ਤਾਂ ਚੀਨ ਵਾਲੇ ਤਾਂ ਤਾਂ ਚੜੇ ਆਉਂਦੇ ਆ।
ਕਿੱਥੇ ਨਹੀਂ ਚੜੇ ਚੀਨ ਚੂਨ ਵਾਲੇ। ਚੀਨ ਵਾਲੇ ਤਾਂ ਆਪਣੀ ਫੌਜਾਂ ਨੇ ਕੁੱਟ ਕੇ ਕੱਢਤੇ ਸੀਗੇ।
ਹੂੰ
ਕੋਈ ਐਵੇਂ ਕਹਿਣ ਨੂੰ ਕੋਈ ਕਹੇ, ਉਹ ਤਾਂ ਕਾਂਗਰਸ ਦੇ ਟਾਈਮ ਤੇ ਜਿਹੜੀ ਜਗ੍ਹਾ ਦੇ ਗਏ ਸੀ ਉਹੀ ਹੈ। ਬਾਕੀ ਉੱਥੇ ਹੈ ਬੀਆਬਾਨ ਬੰਜੜ ਹੈ, ਉਹ ਵੀ modi ਕਹਿੰਦੇ ਛੁਡਾ ਲਿਆਂਗੇ, ਕੋਈ ਐਡੀ ਗੱਲ ਨਹੀਂ।
ਜੀ, ਇਹ ਸਨ ਅ, ਸੰਦੀਪ ਕੁਮਾਰ ਸੰਦੀਪ ਅ, ਸੁਰਜੀਤ ਕੁਮਾਰ ਜਿਆਣੀ, ਜਿਹੜੇ ਕਿ ਪੰਜਾਬ ਸਟੇਟ ਦੇ ਜਿਹੜੇ ਹੈਗੇ ਵਾਈਸ ਪ੍ਰੈਜ਼ੀਡੈਂਟ ਨੇ ਭਾਜਪਾ ਸੈੱਲ ਦੇ। ਪੰਜਾਬ 'ਚ ਤੇਰਾਂ ਦੇ ਵਿੱਚੋਂ ਸੀਟਾਂ ਦੇ ਵਿੱਚੋਂ ਜਿਹੜਾ ਹੈਗਾ ਕਿੰਨੀਆਂ ਸੀਟਾਂ ਪੰਜਾਬ ਦੇ ਵੋਟਰ ਜਿਹੜੇ ਨੇ ਭਾਜਪਾ ਦੀ ਝੋਲੀ ਪਾਉਂਦੇ ਨੇ, ਇਹ ਤੇ ਜਿਹੜਾ ਚਾਰ ਜੂਨ ਨੂੰ ਨਤੀਜੇ ਆਉਣਗੇ ਫਿਰ ਪਤਾ ਲੱਗੂਗਾ। ਪਰ ਪੰਜਾਬ 'ਚ ਇਸ ਵਾਰ ਅ, ਚੋਣਾਂ ਦਾ ਮਾਹੌਲ ਜਿਹੜਾ ਪਹਿਲਾਂ ਨਾਲੋਂ ਵਧੇਰੇ ਸਭ ਤੋਂ ਵੱਧ ਰੌਚਕ ਹੈ, ਕਿਉਂਕਿ ਵੱਡੀਆਂ ਜਿਹੜੀਆਂ ਨੇ ਚਾਰ ਧਿਰਾਂ ਉਹ ਚੋਣ ਮੈਦਾਨ 'ਚ ਨੇ। ਪਹਿਲੀ ਵਾਰ ਲੰਮੇ ਸਮੇਂ ਬਾਅਦ ਭਾਜਪਾ ਤੇ ਅਕਾਲੀ ਦਲ ਵੱਖਰੇ ਵੱਖਰੇ ਹੋ ਕੇ ਲੋਕ ਸਭਾ ਦੀਆਂ ਚੋਣਾਂ ਲੜ ਰਹੇ ਨੇ। ਜਿਹੜੀ ਜਿਹੜੀ ਹੈਗੀ ਹੈ ਨੈਸ਼ਨਲ ਮੀਡੀਆ ਦੀ ਜਿਹੜੀ ਅ, ਜਿਹੜਾ ਨਜ਼ਰੀਆ ਹੈਗਾ, ਜਿਹੜਾ ਨੈਸ਼ਨਲ ਮੀਡੀਆ ਦੱਸ ਰਿਹਾ ਵੀ ਭਾਰਤ ਦੇ ਵਿੱਚ ਭਾਜਪਾ ਦੀ ਹਵਾ, ਜਿਹੜੀ ਭਾਜਪਾ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਵੀ ਚਾਰ ਸੌ ਤੋਂ ਉੱਤੇ ਸੀਟਾਂ, ਕੀ ਉਹਨਾਂ ਦਾ ਪੰਜਾਬ 'ਚ ਵੀ ਇਸ ਤਰ੍ਹਾਂ ਦਿਸਦਾ ਹੈ, ਜਾਂ ਜਿਹੜਾ ਦਾਅਵਾ ਆਮ ਆਦਮੀ ਪਾਰਟੀ ਕਰ ਰਹੀ ਵੀ ਅਸੀਂ ਤੇਰਾਂ ਜ਼ੀਰੋ, ਅਸੀਂ ਏਡੀ ਵੱਡੀ ਲੀਡ ਲਿਜਾ ਰਹੇ ਹਾਂ, ਜਿਸ ਤਰ੍ਹਾਂ ਸਾਨੂੰ ਬਾਨਵੇਂ ਮਿਲ ਗਈਆਂ ਸੀ, ਤੇਰਾਂ ਦੀਆਂ ਤੇਰਾਂ ਹੀ ਅਸੀਂ ਲੈ ਜਾਵਾਂਗੇ, ਉਹ ਤੇ ਸਮਾਂ ਹੀ ਦੱਸੂਗਾ। ਪਰ ਅ, ਮਾਹੌਲ ਜ਼ਰੂਰ ਰੌਚਕ ਹੈ, ਲੋਕ ਸਵਾਲ ਜਿਹੜੇ ਨੇ ਸਾਰੀਆਂ ਪਾਰਟੀਆਂ ਨੂੰ ਇਸ ਵਾਰ ਕਰ ਰਹੇ ਨੇ। ਅ, ਸ਼ੁਕਰੀਆ ਤੁਸੀਂ ਸਮਾਂ ਕੱਢਿਆ ਜੀ, ਸਤਿ ਸ੍ਰੀ ਅਕਾਲ, ਧੰਨਵਾਦ।
ਧੰਨਵਾਦ।